ਹਾਂਜੀ, ਜਿੱਦਾਂ ਦਾ ਸਬਜੈਕਟ ਹੈ ਉੱਦਾਂ ਦਾ ਰੋਲ ਹੈ। ਤੇ ਸਬਜੈਕਟ ਇਹ ਸਾਡੇ ਪੁਰਾਣੇ punjab ਦਾ ਤੇ ਬੜਾ ਚੰਗਾ ਪ੍ਰੋਡਕਟ ਹੈ। ਔਰ ਇਹਦੇ 'ਚ ਮੈਂ ਤਾਂ ਵੈਸੇ ਮੈਨੂੰ ਮਤਲਬ ਬਹਿ ਜਾਂਦਾ ਮੈਂ ਉੱਦਾਂ ਜਿੱਦਾਂ ਹੀਰੋ ਗੱਪਾਂ ਮਾਰਨ ਲਈ ਹੁੰਦਾ। ਕੰਮ ਇਹ ਟੀਮ ਦਾ ਹੀ ਹੈ, ਸਾਰੀ ਟੀਮ ਦਾ। ਉਹਦੇ ਪਿੱਛੇ 300 ਤੋਂ 400 ਬੰਦਾ। ਫੋਨ ਬੰਦ ਕਰ ਲਓ ਯਾਰ।
ਬੰਦ ਹੈ ਬਾਈ।
ਫੋਨ ਕਿਰਪਾ ਕਰਕੇ ਸਾਇਲੈਂਟ ਤੇ ਲਾ ਲਿਓ।
ਫੋਨ ਕਿਹਦਾ ਵਾ? ਸਾਇਲੈਂਟ ਲਾ ਲਓ ਯਾਰ।
ਹਿੱਸਾ ਉਹਦੇ ਪਿੱਛੇ ਬਹੁਤ ਵੱਡੀ ਟੀਮ ਹੈ। ਆਮ ਤੌਰ 'ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ, ਜਦੋਂ ਉਹਦੇ 'ਚ ਨਾਂ ਦੀ ਤਖਤੀ ਚੱਲਦੀ ਹੈ ਤਾਂ ਕਈ ਵਾਰੀ ਅਸੀਂ ਉਹਨੂੰ ਅੱਗੇ ਕੱਢ ਦਿੰਦੇ ਹਾਂ ਜਾਂ ਅਸੀਂ ਕਰ ਲਈਏ ਗੱਲ, ਜਾਂ ਫਿਰ ਜਦੋਂ ਫਿਲਮ ਖਤਮ ਹੋ ਜਾਂਦੀ ਅਸੀਂ ਉਹ ਨਾਂ ਕਦੇ ਪੜ੍ਹਦੇ ਹੀ ਨਹੀਂ। ਸੋ ਜਦ ਕਿ ਉਹਨਾਂ ਦਾ ਹੀ ਜ਼ਿਆਦਾ ਯੋਗਦਾਨ ਹੁੰਦਾ, ਜਿਨ੍ਹਾਂ ਨੇ ਇਫੈਕਟਸ ਕਰਨੇ ਆ, ਜਿਨ੍ਹਾਂ ਨੇ ਪਿੱਛੇ ਸਾਊਂਡ ਡਿਜ਼ਾਈਨ ਕਰਨੀ, ਜਿਨ੍ਹਾਂ ਨੇ ਡੋਲਬੀ ਡਿਜ਼ਾਈਨ ਕਰਨੀ ਹੈ, ਉਹਨਾਂ ਦਾ ਬਹੁਤ ਯੋਗਦਾਨ ਹੁੰਦਾ। ਸੋ ਇਹ ਸਾਰੇ ਮਿਲ ਕੇ ਇੱਕ ਫਿਲਮ ਬਣਾਉਂਦੇ ਆ। ਕਈ ਵਾਰੀ ਬਹੁਤ ਅੱਛੀ। ਅੱਛਾ ਚੱਲਦਾ ਹੈ, ਇਹ ਵਰਤ ਲਈਏ।
ਨਹੀਂ ਨਹੀਂ, ਲੋੜ ਨਹੀਂ ਜੀ ਸਰ, ਲੋੜ ਨਹੀਂ, ਰਹਿਣ ਦਿਓ ਸਰ, ਰਹਿਣ ਦਿਓ, ਰਹਿਣ ਦਿਓ, ਮਾਈਕ ਦੀ ਲੋੜ ਨਹੀਂ।
ਓਕੇ।
ਠੀਕ ਹੈ ਸਰ।
ਕਈ ਵਾਰੀ ਕੀ ਹੁੰਦਾ, ਇਹ ਸੁਮੇਲ ਹੈ। ਕਈ ਵਾਰੀ ਕਹਾਣੀ ਬਹੁਤ ਅੱਛੀ ਹੁੰਦੀ ਹੈ ਪਰ ਉਹਦੇ ਪਾਤਰ ਉਹਦੇ ਨਾਲ ਮੇਲ ਨਹੀਂ ਖਾਂਦੇ, ਇਸ ਕਰਕੇ ਕਈ ਵਾਰੀ ਫਿਲਮ ਰਹਿ ਜਾਂਦੀ ਹੈ। ਕਈ ਵਾਰੀ ਪਾਤਰ ਬੜੇ ਅੱਛੇ ਹੁੰਦੇ ਆ, ਡਾਇਰੈਕਸ਼ਨ ਡਿਪਾਰਟਮੈਂਟ ਕੰਮ ਨਹੀਂ ਕਰ ਪਾਉਂਦਾ, ਫਿਰ ਵੀ ਰਹਿ ਜਾਂਦੀ ਹੈ। ਫਿਲਮ ਨੂੰ ਤਿੰਨ ਹਿੱਸਿਆਂ 'ਚ ਵੰਡਦੇ ਮੈਂ, ਮੇਰਾ ਨਿੱਜੀ ਜਿਹੜੀ ਰਾਏ ਹੈ, ਪ੍ਰੋਡਕਸ਼ਨ ਹਾਊਸ, ਡਾਇਰੈਕਸ਼ਨ ਡਿਪਾਰਟਮੈਂਟ ਅਤੇ ਸੰਗੀਤ ਡਿਪਾਰਟਮੈਂਟ, ਇਹਨਾਂ ਤਿੰਨਾਂ ਨੂੰ ਰਲ ਕੇ ਫਿਰ ਇੱਕ ਫਿਲਮ ਬਣਦੀ ਹੈ। ਤੋ ਇਹਦੇ 'ਚ ਹੀਰੋ ਦੀ ਉਨੀ ਮੈਂ ਨਹੀਂ ਕਦੇ ਵੀ ਮੰਨਦਾ ਅਹਿਮੀਅਤ, ਬਾਕੀ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਦੋਂ ਰਲਦੇ ਆ ਫਿਰ ਇੱਕ ਚਿਹਰੇ ਨੂੰ ਅੱਗੇ ਕਰਦੇ ਆ, ਇਸ ਤਰ੍ਹਾਂ ਫਿਰ ਇੱਕ ਫਿਲਮ ਬਣ ਜਾਂਦੀ ਹੈ।
ਸਰ, ਲੋਕੇਸ਼ਨ ਬੜੀ ਅਲੱਗ ਤਰ੍ਹਾਂ ਦੀ ਹੈ ਕਾਫੀ, ਕਿਵੇਂ ਚੂਜ਼ ਕੀਤਾ ਔਰ ਇਸ ਤਰ੍ਹਾਂ ਦਾ ਮਾਹੌਲ ਪੁਰਾਣਾ ਦਿਖਾਣਾ, ਕਿਉਂਕਿ ਇਹ ਵੀ ਬੜਾ ਜ਼ਰੂਰੀ ਹੁੰਦੀ ਹੈ, ਅੱਜਕੱਲ੍ਹ ਕਮਰਸ਼ੀਅਲਾਈਜ਼ ਬਹੁਤ ਹੋ ਚੁੱਕਾ ਕੰਮ।
ਇਹ ਤਾਂ ਜਿਹੜਾ ਸਾਡਾ ਪਹਿਲਾਂ punjab ਦਾ ਖਿੱਤਾ ਸੀ, ਸੰਗਰੂਰ ਤੋਂ ਪਾਰ, ਪੁਰਾਤਨ ਕਾਲ 'ਚ ਪੁਆਧ, punjab ਦੇ ਅੱਧ ਨੂੰ ਪੁਆਧ ਕਹਿੰਦੇ ਹੁੰਦੇ ਸੀ। ਬਾਅਦ 'ਚ ਫਿਰ ਇਹ ਖਿੱਤੇ ਬਦਲਦੇ ਗਏ ਜਿਵੇਂ ਜਿਵੇਂ ਸਾਡੇ punjab ਵੰਡੇ ਗਏ। ਉਦੋਂ ਆਮ ਜਿਹੜੇ ਪਿੰਡ ਹੁੰਦੇ ਸੀ, ਵਰਾਨੀ ਹੁੰਦੀ ਸੀ, ਕਿਉਂਕਿ ਜਿੱਥੇ ਨਹਿਰ ਦਾ ਪਾਣੀ ਜਾਂਦਾ ਸੀ ਉੱਥੇ ਫਸਲ ਅਤੇ ਹਰਿਆਲੀ ਹੁੰਦੀ ਸੀ, ਜਿੱਥੇ ਪਾਣੀ ਨਹੀਂ ਜਾਂਦਾ ਸੀ ਉੱਥੇ ਤਕਰੀਬਨ ਵਰਾਨੀ ਹੁੰਦੀ ਸੀ, ਜਾਂ ਫਿਰ ਹਰਿਆਲੀ ਕੁਛ ਕੁ ਜਗ੍ਹਾ ਹੁੰਦੀ ਸੀ ਜਿੱਥੇ ਕੋਈ ਬਹੁਤੇ ਪੈਸੇ ਵਾਲਾ ਉਦੋਂ ਪਹਿਲਾਂ ਪਹਿਲਾਂ ਖੂਹ ਲਾ ਲੈਂਦਾ ਸੀ। ਤੋ ਉਦੋਂ ਪਿੰਡ ਆਮ ਤੌਰ 'ਤੇ ਇੱਥੇ ਪਿੰਡਾਂ ਦੇ ਆਲੇ ਦੁਆਲੇ ਥੇਹ ਹੁੰਦੇ ਸੀ। ਜਦੋਂ ਕੱਕਾ ਰੇਤਾ ਵੱਧ ਜਾਂਦਾ ਸੀ ਫਿਰ ਉਹਦਾ ਇੱਕ ਥੇਹ ਜਿਹਾ ਬਣਾ ਲੈਂਦੇ ਸੀ ਪੱਧਰੀ ਕਰਨ ਨੂੰ। ਸੋ ਇਸ ਤਰ੍ਹਾਂ ਦੀ ਲੋਕੇਸ਼ਨ punjab ਔਰ ਰਾਜਸਥਾਨ ਦੀ ਸਰਹੱਦ 'ਤੇ ਸਾਨੂੰ ਮਿਲ ਜਾਂਦੀ ਹੈ।
ਬੱਬੂ ਜੀ, ਜਿਸ ਤਰ੍ਹਾਂ ਕਿ ਰੀਅਲ ਸਟੋਰੀ ਵੀ ਆ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਜਦੋਂ ਨਾ ਆਪਾਂ ਜ਼ਿੰਦਗੀ 'ਚ ਕੰਮ ਕਰਦੇ ਹਾਂ, ਮੈਂ ਤਾਂ ਚਲੋ ਹਮੇਸ਼ਾ ਕੰਮ ਹੀ ਇੱਦਾਂ ਦਾ ਕਰਿਆ ਜਿਹੜਾ ਪੰਜਾਬ ਅਤੇ ਪੰਜਾਬੀ ਦੀ ਗੱਲ ਕਰੇ, ਪਰ ਜਿਹੜੇ ਜੋਸ਼ ਵਾਲੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਇੱਕ ਦੇਖੋ ਕੀ ਹੁੰਦਾ, ਵਕਤ ਨੇ ਬੜੀਆਂ ਕਰਵਟਾਂ ਲੈਣੀਆਂ ਆਉਣ ਵਾਲੇ 5 ਸਾਲਾਂ 'ਚ। ਪਹਿਲਾਂ ਦੁਨੀਆ 100 ਸਾਲ ਬਾਅਦ ਬਦਲਦੀ ਸੀ, ਕਹਿੰਦੇ ਸੀ ਸਦੀ ਬਾਅਦ ਬਦਲੀ ਹੈ, ਫਿਰ ਹੌਲੀ ਹੌਲੀ 10 ਸਾਲ, ਹੁਣ ਤਾਂ ਇਹ ਹਾਲ ਹੋ ਗਿਆ ਵੀ ਅੱਖ ਝਪਕਦੇ ਇੱਕ ਨਵੀਂ ਖੋਜ ਹੋ ਜਾਂਦੀ ਹੈ। ਇਸ ਬਦਲਦੇ ਯੁੱਗ 'ਚ ਕਿਤਾਬ ਆਮ ਬੰਦਾ ਪੜ੍ਹਨੋਂ ਹਟ ਗਿਆ ਔਰ ਜਿਸ ਤਰ੍ਹਾਂ ਦੀ ਸਰਕਾਰ ਜਾਂ ਸ਼ਾਸਨ ਹੁੰਦਾ ਉਸੇ ਤਰ੍ਹਾਂ ਦੇ ਸਿਲੇਬਸ ਬਣਨ ਲੱਗ ਗਏ। ਤੋ ਜਿਹੜੇ ਸਿਸਟਮ ਦੀ ਅੱਖ 'ਚ ਰੜਕਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਦੇ ਦੌਰਾਨ ਵੀ ਸਾਡੇ ਬਹੁਤੇ ਲੋਕ ਉਨੇ ਪੜ੍ਹੇ ਨਹੀਂ ਸੀ ਅਤੇ ਉਸ ਤਰ੍ਹਾਂ ਸੀ, ਤੋ ਇਹ ਚੀਜ਼ਾਂ ਸਾਡੇ ਕੋਲ ਇੱਦਾਂ ਪੀੜ੍ਹੀ ਦਰ ਪੀੜ੍ਹੀ ਆ ਜਾਂਦੀਆਂ। ਤੋ ਇਹਨਾਂ ਨੂੰ ਜੇ ਕੋਈ ਅੱਛੀ ਚੀਜ਼ ਅਸੀਂ ਸਿਨੇਮੇ ਦੇ ਜ਼ਰੀਏ ਦਿਖਾਉਂਦੇ ਹਾਂ ਤਾਂ ਉਹ ਇੱਕ ਦਸਤਾਵੇਜ਼ ਬਣ ਜਾਂਦਾ। ਕਮ ਸੇ ਕਮ ਅਸੀਂ ਇੰਟਰਨੈਟ 'ਤੇ ਉਹਨੂੰ ਜਿਉਂਦਾ ਰੱਖ ਸਕਦੇ ਹਾਂ, ਕਿਉਂਕਿ ਇੰਟਰਨੈਟ 'ਤੇ ਉਸ ਤਰ੍ਹਾਂ ਦੀ ਬੰਦਿਸ਼ ਨਹੀਂ, ਉਹਨੂੰ ਕੋਈ ਸਿਸਟਮ ਜਾਂ ਸਰਕਾਰ ਨਹੀਂ ਰੋਕ ਸਕਦੀ, ਉਹ ਅੰਤਰਰਾਸ਼ਟਰੀ ਆ। ਸੋ ਇਸ ਕਰਕੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਰਿਆਂ ਨੂੰ ਹੀ ਬਣਾਉਣੇ ਚਾਹੀਦੇ।
ਫਿਲਮ ਦੇ ਤੁਹਾਡੇ ਬਹੁਤ ਖਾਸ ਮਿੱਤਰ ਨੇ ਔਰ ਕਾਫੀ ਪਿਛਲੇ ਸਮੇਂ ਤੋਂ ਤੁਸੀਂ ਸਮਾਜਿਕ ਸੁਨੇਹਾ ਵੀ ਦਿੰਦੇ ਰਹੇ ਹੋ। ਇਸ ਤਰ੍ਹਾਂ ਇਹ ਕਿਵੇਂ ਪਲਾਨ ਕੀਤੀ ਤੁਸੀਂ? ਪਲਾਨ ਕੀਤੀ ਕਿ ਅਮਿਤੋਜ ਹੁਣਾਂ ਦਾ ਪਹਿਲੇ ਪ੍ਰੋਜੈਕਟ ਸੀ?
ਨਹੀਂ, ਇਹ ਤਾਂ ਟੱਬਰ 'ਚ ਫਿੱਕ ਪਾਉਣ ਵਾਲੀ ਗੱਲ ਹੋ ਜਾਂਦੀ। ਇੱਕੋ ਗੱਲ ਹੈ, ਮੈਂ ਜੇ ਕੋਈ ਸੋਚੂੰਗਾ ਤਾਂ ਉਹ ਸੋਚੂਗਾ, ਜੇ ਉਹ ਸੋਚਦਾ ਤਾਂ ਸਮਝ ਲਓ 100% ਯਾਰੀ ਹੈ ਜੀ। ਨਹੀਂ, ਅਸੀਂ ਆਪਸ 'ਚ ਕਈ ਵਾਰੀ ਕਿਸੇ ਜਦੋਂ ਕੋਈ ਮੁੱਦਾ ਜਾਂ ਕੋਈ ਗੱਲ ਹੁੰਦੀ ਹੈ ਉਹਦੇ 'ਤੇ ਲੰਬੀ ਗੋਸ਼ਟੀ ਵੀ ਹੁੰਦੀ ਹੈ, ਕਈ ਵਾਰੀ 2-2 3 ਘੰਟੇ ਕਿਸੇ ਵਿਸ਼ੇ 'ਤੇ ਬਹਿਸ ਵੀ ਹੁੰਦੀ ਹੈ। ਪਰ ਕਾਗਜ਼ੀ ਤੌਰ 'ਤੇ ਜੇ ਤਾਂ ਮੇਰੇ ਤੋਂ ਉਹ ਵੱਡਾ ਭਰਾ ਹੈ ਅਤੇ ਇੱਕੋ ਚੀਜ਼ ਹੈ, ਸਬਜੈਕਟ 3-4 ਲਿਖੇ ਸੀ। ਬਹੁਤ ਸੱਜਣ ਮੇਰੇ ਨਾਲ ਇਸ ਗੱਲ 'ਤੇ ਡਿਸਕਸ਼ਨ ਕਰਦੇ ਸੀ ਕਿ ਅਸੀਂ ਲੋਕ ਗਾਥਾ ਬਣਾਉਣੀ ਹੈ। ਮੈਂ ਉਹਨਾਂ ਨੂੰ ਕਈ ਬੰਦਿਆਂ ਨੂੰ ਨਾਰਾਜ਼ ਕਰਿਆ ਇਸ ਕਰਕੇ ਜਿਹੜੇ ਡਾਇਰੈਕਸ਼ਨ 'ਚ ਹੈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂਕਿ ਪਤਾ ਨਹੀਂ ਮੇਰੀ ਆਦਤ ਹੈ, ਇਸੇ ਕਰਕੇ ਮੈਂ ਘੱਟ ਫਿਲਮਾਂ ਕਰਦਾ। ਮੈਂ ਜਦੋਂ ਕੋਈ ਬੰਦਾ ਮੈਨੂੰ ਪਿਛਲੇ ਕਈ ਸਾਲਾਂ ਤੋਂ ਕਹਾਣੀ ਕੂਹਣੀ ਸੁਣਾਉਂਦਾ ਤਾਂ ਮੈਂ ਉਹਨੂੰ ਕਹਿ ਦਿੰਦਾ ਤੇਰਾ ਜੌਨਰ ਹੈ ਨਹੀਂ, ਤੂੰ ਇਸ ਤਰ੍ਹਾਂ ਦੀ ਫਿਲਮ ਨਹੀਂ ਬਣਾ ਸਕਦਾ, ਤੂੰ ਕੋਈ ਹੋਰ ਤਰ੍ਹਾਂ ਦੀ ਫਿਲਮ ਬਣਾ ਲੈ ਜਿਹੜੀ ਮਿੱਠੀ ਜਿਹੀ ਹੋਵੇ ਜਾਂ ਫਿਰ ਕਾਮੇਡੀ ਹੋਵੇ। ਇਸ ਤਰ੍ਹਾਂ ਦਾ ਜਿਹੜਾ ਵੀਰ ਰਸ ਵਾਲਾ ਕੰਮ ਹੈ ਨਾ, ਇਹ ਬੜੇ ਘੱਟ ਬੰਦੇ ਕਰ ਸਕਦੇ। ਔਰ ਮੈਂ ਪੰਜਾਬ 'ਚ ਓਪਨਲੀ ਕਹਿੰਦਾ ਇਹ, ਕਿਉਂਕਿ ਆਮ ਤੌਰ 'ਤੇ ਕਲਾਕਾਰਾਂ ਦੀ ਪ੍ਰੋਬਲਮ ਹੁੰਦੀ, ਉਹਨਾਂ ਨੂੰ ਤਾਂ ਸਾਰਿਆਂ ਨਾਲ ਕੰਮ ਕਰਨਾ ਹੁੰਦਾ। ਜਦੋਂ ਉਹਨਾਂ ਦੀ ਫਿਲਮ ਹਿੱਟ ਹੋ ਜਾਂਦੀ ਹੈ ਫਿਰ ਉਹ ਉਹਨਾਂ ਕੋਲ ਜਦੋਂ ਆਪਸ਼ਨ ਆਉਂਦੇ ਆ, ਫਿਰ ਉਹਨਾਂ ਨੇ ਮੇਰਾ ਬੜਾ ਕਲੀਅਰ ਫੰਡਾ ਕਿ ਇਸ ਤਰ੍ਹਾਂ ਦੀ ਫਿਲਮ ਪੰਜਾਬ 'ਚ ਅਮਿਤੋਜ ਤੋਂ ਬਿਹਤਰ ਕੋਈ ਨਹੀਂ ਬਣਾ ਸਕਦਾ। ਇਹੀ ਸਟੇਟਮੈਂਟ ਪਹਿਲਾਂ ਸੀ, ਇਹੀ 10 ਸਾਲ ਬਾਅਦ ਹੋਊਗੀ। ਸੋ ਉਹ ਜਦੋਂ ਗੱਲ ਚੱਲੀ ਤਾਂ ਮੈਂ ਅਮਿਤੋਜ ਨੂੰ ਕਿਹਾ ਤੂੰ ਫਿਲਮ ਤਾਂ ਇਹ ਤੂੰ ਬਣਾਉਣੀ। ਮੈਨੂੰ ਕਹਿੰਦਾ ਆਪਾਂ ਕਰ ਲੈਂਦੇ ਹਾਂ ਜੀ ਵੀ ਆਪਾਂ ਜਦ ਤੱਕ ਸਾਰਾਗੜ੍ਹੀ 'ਤੇ ਵਰਕ ਕਰਦੇ ਹਾਂ। ਮੈਂ ਕਿਹਾ ਨਹੀਂ, ਉਹ ਵੀ ਬਣਾ ਲਾਂਗੇ, ਇਹ ਫਿਲਮ ਤੂੰ ਹੀ ਬਣਾਏਗਾ।
ਸੋ ਔਰ ਇਹ ਪੂਰੀ ਫਿਲਮ ਨੂੰ ਜਦੋਂ ਕਮਾਂਡ ਕਰਦੇ, ਉਹ ਡਾਇਰੈਕਟਰ ਜਿਹੜਾ ਵਿੰਗ ਆ ਉਹਨਾਂ ਦੀ ਹੁੰਦੀ ਹੈ।
ਮਾਨ ਸਾਹਿਬ,
ਡਾਇਰੈਕਸ਼ਨ ਦੇ ਹਿਸਾਬ ਨਾਲ ਫਿਰ ਉਹ ਸਾਡੇ ਸਾਰੇ ਸਿਸਟਮ ਅੱਗੇ ਚੱਲਦਾ, ਗਾਣੇ ਬਣਦੇ ਆ, ਫਿਲਮ 'ਚ ਕਾਸਟਿਊਮ ਹੁੰਦਾ, ਆਰਟ ਵਰਕ ਹੁੰਦਾ, ਸੈੱਟ ਲੱਗਦੇ ਆ। ਸੋ ਕੁੱਲ ਮਿਲਾ ਕੇ ਇਹ ਸਾਰਾ ਜਿਹੜਾ ਇਹਦੀ ਜਿਹੜਾ ਫਰੰਟ ਫੇਸ ਹੁੰਦਾ, ਉਹ ਡਾਇਰੈਕਸ਼ਨ ਡਿਪਾਰਟਮੈਂਟ ਹੁੰਦਾ। ਔਰ ਸਾਨੂੰ ਇਹ ਫਾਇਦਾ ਮੈਨੂੰ ਨਿੱਜੀ ਤੌਰ 'ਤੇ ਕਿ ਅਸੀਂ ਸਾਡਾ ਪ੍ਰੇਮ ਹੈ ਔਰ ਇੱਕੋ ਕਬੀਲਾ ਸਾਡਾ, ਸੋ ਮੇਰੇ ਲਈ ਕੋਈ ਔਖਾ ਨਹੀਂ ਹੁੰਦਾ ਇਹ। ਇਸ ਤਰ੍ਹਾਂ ਦੇ ਜੇ ਕੋਈ ਫਿਲਮ ਕਦੇ ਭਵਿੱਖ 'ਚ ਵੀ ਬਣਾਵਾਂਗੇ ਤਾਂ ਮੇਰੇ ਲਈ ਬਹੁਤ ਸੌਖਾ ਹੈ।
ਮਾਨ ਸਾਹਿਬ, ਜੇ ਫਿਲਮ ਦੇ ਟ੍ਰੇਲਰ ਨੂੰ ਵੇਖ ਕੇ ਕਹੀਏ ਤਾਂ ਜਿਉਣੇ ਮੋੜ ਤੋਂ ਬਾਅਦ ਸੁੱਚਾ ਸੂਰਮਾ ਇਤਿਹਾਸ ਰਚਣ ਜਾ ਰਿਹਾ ਹੈ।
ਦੇਖੋ ਸਰ, ਮੈਨੂੰ ਅੰਕੜਿਆਂ ਦਾ ਨਹੀਂ ਪਤਾ ਅਤੇ ਨਾ ਮੈਂ ਕੋਈ ਕਿਸੇ ਚੀਜ਼ ਦਾ ਕੰਪੈਰੀਜ਼ਨ ਕਰਦਾ। ਔਰ ਇਸ ਤਰ੍ਹਾਂ ਦਾ ਜਦੋਂ ਆਪਾਂ, ਤਾਂ ਮੇਰੀ ਬੇਨਤੀ ਵੀ ਹੈ ਸਾਰੇ ਵੀਰਾਂ ਨੂੰ ਕਿ ਇਸ ਫਿਲਮ ਦੇ ਮੁਤਲਕ ਹੀ ਗੱਲ ਕਰੀ ਜਾਵੇ, ਕਿਸੇ ਹੋਰ ਬਾਰੇ ਕਰਦੇ ਮੈਂ ਕਰਦਾ ਨਹੀਂ ਕਈ ਸਾਲਾਂ ਤੋਂ, ਅਤੇ 15 ਕੁ ਸਾਲ ਪਹਿਲਾਂ ਕਰ ਲੈਣੀ ਸੀ ਇੱਦਾਂ ਦੀ ਗੱਲ। ਸਾਰੇ ਸਭ ਦਾ ਆਪਣਾ ਆਪਣਾ ਵਿਜ਼ਨ ਹੈ।
ਮਾਨ ਸਾਹਿਬ, ਪੇਂਡੂ
ਔਰ ਮੇਰੀ ਪਹਿਲਾਂ ਮੈਂ ਤੁਹਾਨੂੰ ਸਟੇਟਮੈਂਟ ਦਿੱਤੀ ਹੈ, ਸ਼ਾਇਦ ਤੁਸੀਂ ਉਹਦੇ ਨਾਲ ਸੈਟਿਸਫਾਈ ਨਹੀਂ ਹੋਏ, ਕਿ ਇਸ ਤਰ੍ਹਾਂ ਦੀ ਫਿਲਮ ਤੋਂ ਇਹ ਤੋਂ ਬਿਹਤਰ ਕੋਈ ਬਣਾ ਹੀ ਨਹੀਂ ਸਕਦਾ, ਇਹ ਗਰੰਟੀ ਹੈ। ਔਰ ਮੈਨੂੰ ਉਮੀਦ ਹੈ ਕਿ ਜੋ ਰੰਗ ਤੁਸੀਂ ਚਾਹੁੰਦੇ ਹੋ ਔਰ ਜੋ ਜਿਸ ਜਿਸ ਵਜ੍ਹਾ ਨਾਲ ਇਹ ਫਿਲਮ ਬਣੇ ਕਿ ਦਾਦਾ ਅਤੇ ਪੋਤਾ ਇਕੱਠੇ ਵੇਖਣ, ਜੇ ਉਹ ਵੇਖਦੇ ਆ ਫਿਰ ਇਹ ਸਫਲ ਫਿਲਮ ਹੈ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ ਮਿਲਿਆ।
ਮਾਨ ਸਾਹਿਬ, ਪੇਂਡੂ ਚਿਹਰਾ ਦਿਖਾਇਆ ਗਿਆ।
ਇੱਕ ਜਣ, ਇੱਕ ਜਣ, ਇੱਕ ਜਣ।
ਮਾਨ ਸਾਹਿਬ, ਪੇਂਡੂ ਚਿਹਰਾ ਦਿਖਾਇਆ ਗਿਆ ਇਸ ਵਿੱਚ, ਗਲ 'ਚ ਕੈਂਠਾ, ਚਾਦਰਾ, ਕੁੜਤਾ ਤੇ ਹੱਥ 'ਤੇ ਗੰਡਾਸੀ, ਕਿਵੇਂ ਦਾ ਲੱਗਾ ਪੇਂਡੂ ਚਿਹਰਾ?
ਨਹੀਂ, ਮੈਂ ਤਾਂ ਨਿੱਜੀ ਤੌਰ 'ਤੇ ਇਹੀ ਕੱਪੜੇ ਪਾਉਂਦਾ। ਹੁਣ ਤੁਹਾਨੂੰ ਕਮਾਲ ਗੱਲ ਦੱਸਦਾ ਮੈਂ, ਪ੍ਰੋਬਲਮ ਇਹ ਹੈ ਵੀ ਮੈਂ ਨਾ ਥੋੜ੍ਹਾ ਜਿਹਾ ਲੇਟ ਲਤੀਫ ਕਈ ਚੀਜ਼ਾਂ 'ਚ ਹੋ ਜਾਂਦਾ। ਅਸੀਂ ਤੁਰੇ ਤਾਂ ਉੱਧਰ ਨੂੰ ਸੀ, ਫਿਰ ਬਠਿੰਡੇ ਲੈ ਆਏ ਮੈਨੂੰ ਇਹ, ਫਿਰ ਇੱਧਰ ਨੂੰ ਲੈ ਆਏ। ਮੈਨੂੰ ਇਹ ਦੱਸਦੇ ਨਹੀਂ ਪਹਿਲਾਂ, ਚੱਲਦਿਆਂ ਚੱਲਦਿਆਂ ਉੱਥੇ ਚੱਲਦੇ ਹਾਂ। ਤੋ ਅਸੀਂ ਤਾਂ ਉੱਥੋਂ ਕੱਪੜੇ ਪਾ ਕੇ ਤੁਰੇ ਸੀ, ਮੇਰੇ ਕੋਲ ਤਾਂ ਕੱਪੜੇ ਨਹੀਂ ਸੀ ਪਾਉਣ ਨੂੰ। ਪ੍ਰੋਬਲਮ ਕੀ ਸੀ, ਮੈਂ ਇਹਨਾਂ ਨੂੰ ਕੁੜਤੇ ਪਜਾਮੇ ਲੈਣ ਭੇਜਿਆ ਸੀ ਬਾਜ਼ਾਰ ਤੋਂ, ਇਹ ਬੜੇ ਤੰਗ ਲੈ ਆਏ, ਮਜਬੂਰੀ 'ਚ ਫਿਰ ਮੈਨੂੰ ਇਹ ਪਾਉਣੀ ਪੈ ਗਈ। ਇਹ ਪਰਸੋਂ ਵੀ ਪਾਈ ਸੀ ਅਤੇ ਅੱਜ ਵੀ ਪਾਈ ਹੈ।
ਪਰ ਇਹ ਗੱਲ ਸੱਚ ਹੈ।
ਇਹ ਚੱਕਰ ਹੋ ਗਿਆ। ਉਹ ਅਸੀਂ ਪਿੰਡਾਂ ਵਾਲੇ ਹਾਂ, ਸਾਡੇ ਲਈ ਇਹ ਕੋਈ ਔਖਾ ਨਹੀਂ। ਔਰ ਸਾਰੀ ਉਮਰ ਅਸੀਂ ਪਜਾਮਾ ਪਾਇਆ ਅਤੇ ਹੁਣ ਵੀ ਪਾਉਂਦੇ ਹਾਂ। ਔਰ ਚਾਦਰਾ ਮੈਂ ਤਾਂ ਗਰਮੀ ਗਰਮੀ ਆਪਦੇ ਖੇਤ ਚਾਦਰਾ ਹੀ ਲਾ ਕੇ ਰੱਖਦਾ। ਔਰ ਪਰਨਾ ਜਦੋਂ ਮੈਂ ਗਾਉਣ ਲੱਗਿਆ ਸੀ ਉਦੋਂ ਹੀ ਮੇਰੇ ਦਿਮਾਗ ਸੀ ਕਿ ਪਰਨੇ ਵਾਲੇ ਬੰਦੇ ਹੀਰੋ ਚਾਹੀਦੇ ਆ, ਨਾ ਕਿ ਕੋਈ ਚੋਕਲੇਟੀ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, 20,000 ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ ਕਿ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ 'ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, ਫੇਸਬੁੱਕ 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ, 100 ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬਾਂਦਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਆ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ। ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ, ਜੋ ਹਕੀਕਤ ਆ ਪਬਲਿਕ ਨੂੰ ਦੱਸੋ, ਔਰ ਮਹਾਰਾਜ ਕਰੇ ਬਹੁਤੀ ਚੱਲੇ ਔਰ ਦਸਵਾਂ ਦਸੌਂਧ ਫਿਰ ਉਹ ਗਰੀਬਾਂ ਲਈ ਦੇਣ, ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ, ਕਿਤੇ ਹੋਰ ਕਰ ਲਾਂਗੇ।
ਅੰਮ੍ਰਿਤਸਰ ਦੇ ਭਕਨਾ ਸਾਹਿਬ ਵੀ ਤੁਹਾਡੇ ਨਾਲ ਨੇ, ਸਾਡੇ ਜ਼ਿਲ੍ਹੇ ਦੇ ਨੇ ਜੀ।
ਆ ਬੈਠਾ
ਮਕਨਾ।
ਮਕਨਾ ਸਾਹਿਬ।
ਇਹ ਤਾਂ ਫਿਰ ਉਹ ਹਿੰਦੀ ਰਾਜਕੁਮਾਰ ਵਾਲੀ ਗੱਲ ਹੋ ਗਈ, ਕਿਆ ਨਾਮ ਹੈ ਤੁਹਾਰਾ, ਮਕਨਾ ਕਿ ਪਕਨਾ।
ਮਾਸਟਰ ਜੀ ਦਾ ਰੋਲ ਅਦਾ ਕਰ ਰਹੇ ਤੁਹਾਡੀ ਫਿਲਮ ਦੇ ਵਿੱਚ, ਸੈੱਟ ਤੇ ਕੀ ਮਾਹੌਲ ਰਿਹਾ, ਕਿੱਦਾਂ ਦਾ ਰਿਹਾ ਜੀ?
ਆਓ ਜੀ।
ਜਿੱਥੇ ਬਾਬਾ ਜੀ ਉੱਥੇ ਸਾਰੇ ਰੰਗ, ਤੇ ਇਹਨਾਂ ਦੇ ਛਤਰ ਛਾਇਆ 'ਚ ਬਹੁਤ ਕੁਝ ਸਿੱਖਿਆ, ਬਹੁਤ ਕੁਝ। ਅਮਿਤੋਜ ਮਾਨ ਭਾਜੀ, ਸਾਰੀ ਸਾਡੀ ਟੀਮ ਬਹੁਤ ਹੀ ਰੰਗੀਲੀ ਟੀਮ ਸੀ। ਜਿਵੇਂ ਤੁਹਾਨੂੰ ਕਿਸੇ ਵਿਆਹ ਦਾ ਚਾਅ ਹੁੰਦਾ ਨਾ, ਜਦੋਂ ਆਪਣੇ ਕਿਸੇ ਦਾ ਵਿਆਹ ਹੋਵੇ ਤੇ ਕਿੰਨਾ ਭੱਜ ਭੱਜ ਕੇ ਕੰਮ ਕਰੀਦਾ, ਭੱਜ ਨੱਠ ਕੇ। ਪਹਿਲਾਂ ਤਾਂ ਤੁਸੀਂ ਸ਼ਾਇਦ ਤੁਹਾਡੇ ਚੋਂ ਕਿਸੇ ਨੇ ਉਹ ਮੰਜੇ ਬਿਸਤਰੇ ਚੁੱਕੇ ਹੋਣ ਕਿ ਨੇ ਸ਼ਾਹੀ ਫੜ ਕੇ ਤੇ ਲਿਖਦੇ, ਆਪ ਹੀ ਚਾਅ ਹੁੰਦਾ ਸੀ ਕਿਸੇ ਦੇ ਘਰ ਭੱਜੀ ਫਿਰ। ਉਸੇ ਤਰ੍ਹਾਂ ਹੀ ਇਸ ਫਿਲਮ ਦਾ ਚਾਅ ਸੀ, ਉਹੀ ਤਰ੍ਹਾਂ ਦਾ ਮਾਹੌਲ ਸੀ, ਉਹੀ ਫੁਲਕਾਰੀਆਂ। ਸੱਚ ਦੱਸੀ ਤਾਂ ਐਡੇ ਐਡੇ ਵੱਡੇ ਲੱਡੂ ਜਿਹੜੇ ਤੁਹਾਨੂੰ ਹੁਣ ਫਿਲਮ 'ਚ ਵੇਖਣ ਨੂੰ ਮਿਲਣਗੇ, ਔਰ ਕਿੰਨਾ ਕੁਝ ਜਿਹੜਾ ਸਾਨੂੰ ਆਪਣਾ ਆਪ ਹੀ ਮੈਨੂੰ ਯਾਦ ਆ ਗਿਆ ਕਿ ਸਾਡੇ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ, ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ, ਸਾਂਝੇ ਵੇਲੇ ਤੋਂ ਜਦੋਂ ਸਾਡਾ ਸਾਂਝਾ punjab ਹੁੰਦਾ ਉਦੋਂ ਦੀਆਂ ਕਹਾਣੀਆਂ ਸੁਣਾਉਂਦੇ, ਇਹੋ ਜਿਹਾ punjab ਹੁੰਦਾ ਸੀ, ਇਹੋ ਜਿਹਾ ਹੁੰਦਾ ਸੀ, ਇੰਨੀ ਰੌਣਕ, ਸਾਰੇ ਮਿਲ ਜੁਲ ਕੇ ਰਹਿੰਦੇ ਸੀ। ਉਹ ਤੁਸੀਂ ਮਾਹੌਲ ਜਦੋਂ ਵੇਖੋਗੇ ਨਾ, ਕਿਸ ਤਰ੍ਹਾਂ ਅਮਿਤੋਜ ਜੀ ਨੇ ਚਿੱਤਰਿਆ ਉਹ ਮਾਹੌਲ, ਸਾਰੀਆਂ ਚੀਜ਼ਾਂ ਇਕੱਠੀਆਂ ਕੀਤੀਆਂ, ਸਾਰੇ ਮਤਲਬ ਹਰ ਰੰਗ ਜਿਹੜਾ ਨਾ ਸਾਡੇ punjab 'ਚ ਹੁੰਦਾ ਸੀ। ਪੰਜ ਆਬ ਪਾਣੀ ਦੇ ਰੰਗ ਨਹੀਂ ਸੀ, ਕੁਦਰਤ ਦਾ ਜਿਹੜਾ ਸੋਮਾ ਸੀ ਸਾਡਾ punjab, ਜਿਹਨੂੰ ਕਿ ਮਤਲਬ ਰਿਚਨੈਸ ਜਿਹੜੀ ਹੁੰਦੀ ਸੀ ਹਰ ਪੱਖੋਂ, ਉਹਦੀ ਸੂਰਮਗਤੀ, ਉਹਦੀ ਦੋਸਤੀ, ਉਹਦੇ ਪਿਆਰ, ਉਹਦੀਆਂ ਮੁਹੱਬਤਾਂ, ਉਹਦੀਆਂ ਹੀਰਾਂ, ਉਹ ਜੋ ਸਰੂ ਵਰਗੇ ਨੌਜਵਾਨ, ਇਹ 'ਚ ਸਾਰੀ ਜਿੰਨੀ ਕਾਸਟ ਤੁਹਾਨੂੰ ਮਿਲੇਗੀ ਜਿਹੜੀ ਉਹ ਲਗਭਗ ਇਸੇ ਤਰੀਕੇ ਨਾਲ ਕੇਂਦਰਿਤ ਕੀਤੀ ਗਈ ਹੈ ਕਿ ਤੁਹਾਨੂੰ ਉਹੋ ਜਿਹੇ ਦਿਖਣ। ਔਰ ਵੱਡੀ ਖਾਸ ਗੱਲ ਇਹ ਹੈ ਕਿ ਉਹ ਸਾਨੂੰ ਕਰਦਿਆਂ ਫਿਲਮ ਨਹੀਂ ਲੱਗੀ, ਸਾਨੂੰ ਲੱਗਾ ਕਿ ਅਸੀਂ ਆਪਣੇ ਘਰ 'ਚ ਹੀ ਵਿਚਰ ਰਹੇ ਹਾਂ। ਤੇ ਤੁਹਾਨੂੰ ਵੀ ਵੇਖ ਕੇ ਲੱਗੇਗਾ ਨਹੀਂ ਕਿ ਇਹ ਫਿਲਮ ਵੇਖ ਰਹੇ, ਤੁਹਾਨੂੰ ਲੱਗੇਗਾ ਕਿ ਤੁਸੀਂ ਵੀ ਉਸ ਪਿੰਡ ਦੇ ਵਾਸੀ ਹੋ ਜਦੋਂ ਤੁਸੀਂ ਉਹ ਫਿਲਮ ਵੇਖੋਗੇ।
ਬੱਬੂ ਜੀ, ਕੋਈ ਡਾਇਲੋਗ ਹੋ ਜਾਏ।
ਇਹ ਤਾਂ ਇਹ ਸਵਾਲ ਸਵਾਦ ਵਾਲਾ ਨਹੀਂ ਭੈਣੇ, ਕੋਈ ਮਤਲਬ ਗੱਲਾਂ ਕਰੀਏ। ਮੈਂ ਦੇਖੋ, ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਕੀ ਹੁੰਦਾ ਨਾ, ਅਸੀਂ ਕਿਉਂ ਨਿਕਲੇ ਹਾਂ। ਵੈਸੇ ਤਾਂ ਜਿਹੜਾ ਕੰਮ ਕੰਪਨੀ ਨੇ ਕਰਨਾ ਸੀ, ਮੈਂ ਵਾਰ-ਵਾਰ ਹਰ ਜਗ੍ਹਾ ਦੱਸਦਾ, ਉਹ ਫੈਨਾਂ ਨੇ ਬਹੁਤ ਪਹਿਲਾਂ ਕਰਤਾ ਸੀ। ਔਰ ਮੈਂ ਆਮ ਤੌਰ 'ਤੇ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਨਾ, ਉੱਥੇ ਕਈ ਤਰ੍ਹਾਂ ਦੀਆਂ ਚੀਜ਼ਾਂ ਹੱਥਕੰਡੇ ਵਰਤੇ ਜਾਂਦੇ ਆ।
ਉੱਥੇ ਇੱਕ ਮਾਰਕੀਟਿੰਗ ਟੀਮ ਹੁੰਦੀ ਹੈ, ਫਿਰ ਉਹ ਇੰਟਰਨੈਟ ਤੋਂ ਕੁਝ ਚੀਜ਼ਾਂ ਕੱਢਦੀ ਹੈ ਜਿਹਦੇ 'ਚ ਪੋਡਕਾਸਟ ਹੁੰਦਾ। ਉਹ ਫਿਰ ਦੇਖਦੇ ਆ ਵੀ ਇਹਦੇ ਥੱਲੇ 50,000 ਬੰਦਾ ਦੇਖਦਾ, ਫਿਰ ਜਾ ਵੱਜਦਾ ਉਹਦੇ ਦਰਵਾਜ਼ੇ 'ਤੇ। ਫਿਰ ਮੇਰੀ ਇਹ ਉਹਨਾਂ ਨਾਲ ਗੱਲ ਹੋਈ ਸੀ ਕਿ ਦੇਖੋ, ਮੈਂ ਨਾ ਪ੍ਰੋਪਰ ਜਿਹੜੀ ਪ੍ਰੈਸ ਕਾਨਫਰੰਸ ਹੁੰਦੀ ਹੈ, ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਦੇ ਫੋਲੋਅਰ ਬਹੁਤ ਹੈ, ਕਈ ਵਾਰੀ ਘੱਟ ਫੋਲੋਅਰ ਜਿਹਦੇ ਹੋਣ ਉਹ ਬਹੁਤ ਅਕਲਮੰਦ ਹੋ ਸਕਦਾ।
ਵਾਹ, ਕਿਆ ਬਾਤ!
ਤੋ ਮੇਰਾ ਮੰਤਵ ਕਲੀਅਰ ਹੈ ਕਿ ਅਕਲਮੰਦ ਬੰਦਾ ਚਾਹੀਦਾ, ਉਸ ਤਰ੍ਹਾਂ ਦੇ ਵਿਊ ਦੇ ਚੱਕਰ 'ਚ ਨਹੀਂ ਪੈਣਾ, ਕਿਉਂਕਿ ਜੇ ਚੀਜ਼ ਚੰਗੀ ਹੈ ਨਾ, ਤੁਹਾਨੂੰ ਕੌਨਫੀਡੈਂਸ ਹੈ, ਫਿਰ ਤੁਸੀਂ ਡਾਇਰੈਕਟ ਤੁਹਾਡੇ ਵਿਚਾਲੇ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਇੱਕ ਤੁਸੀਂ ਸਟੂਡੀਓ 'ਚ ਬੈਠੋ, ਫਿਰ ਉੱਤੇ ਇੱਕ ਪੇਪਰ 'ਤੇ ਸਕ੍ਰਿਪਟ ਤਿਆਰ ਕਰੀ ਜਾਵੇ, ਫਿਰ ਉਹ ਸਵਾਲ ਉਹ ਤੁਹਾਨੂੰ ਕਹੇ ਇਹ ਪੁੱਛੋ ਜੀ, ਉੱਥੇ ਜਿਹੜੀ ਸੈਲਫ ਪ੍ਰੇਜ਼ ਹੁੰਦੀ ਹੈ, ਮੈਨੂੰ ਲੱਗਦਾ ਹੁੰਦਾ ਨਹੀਂ। ਇਹ ਇੱਕ ਮਾਧਿਅਮ ਹੈ ਜਿਹੜਾ ਬੜੇ ਅਰਸੇ ਤੋਂ ਚੱਲਿਆ ਆ ਰਿਹਾ ਹੈ ਕਿ ਸਾਰੇ ਸੱਜਣ ਜੁੜੇ ਹੈ ਅਤੇ ਉੱਥੇ ਆਪਾਂ ਗੱਲਾਂ ਕਰੀਏ। ਇੱਥੇ ਇਹ ਨਹੀਂ ਮਾਅਨੇ ਰੱਖਦਾ ਕਿ ਕਿਹਦੇ ਕਿੰਨੇ ਫੋਲੋਅਰ ਹੈ। ਸੋ ਇਸ ਤਰ੍ਹਾਂ ਦੇ ਸ਼ੋਸ਼ੇ ਤੋਂ ਪਰਹੇਜ਼ ਹੀ ਕਰਿਆ। ਮੈਂ ਚਾਹੁੰਦਾ ਕਿ ਤੁਸੀਂ ਪੜ੍ਹੇ ਲਿਖੇ ਹੋ, ਕੀ ਪਤਾ ਮੈਨੂੰ ਕੋਈ ਗਾਣਾ ਮਿਲ ਜਾਏ, ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਦਾ।
ਹਾਂਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਵੀ ਇਸ ਫਿਲਮ ਦੇ ਵਿੱਚ ਕਿਰਦਾਰ
ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਵੀ ਕਰਦਾ, ਅਮਿਤੋਜ ਸਰ ਦਾ, ਸਾਗਾ ਹੈ ਆਪਣਾ ਸਟੂਡੀਓਜ਼ ਦਾ, ਔਰ ਮਾਨ ਸਾਹਿਬ ਨਾਲ ਕੰਮ ਕਰਕੇ ਇੰਨਾ ਕੁ ਜ਼ਿਆਦਾ ਚੰਗਾ ਲੱਗ ਰਿਹਾ। ਅੱਜ ਵੀ ਇਹਨਾਂ ਦੇ ਅਸੀਂ ਸੱਜੇ ਖੱਬੇ ਬੈਠੇ ਹੋਏ ਹਾਂ ਔਰ ਸੈੱਟ ਦਾ ਜਿਹੜਾ ਮਾਹੌਲ ਸੀਗਾ ਉਹ ਵੀ ਇਸੇ ਤਰ੍ਹਾਂ ਦਾ ਸੀਗਾ ਕਿ ਅਸੀਂ ਵੇਸ਼ਭੂਸ਼ਾ ਉੱਦਾਂ ਦੀ ਪਾ ਕੇ ਅਸੀਂ ਫਿਰਦੇ ਰਹਿਣਾ, ਤੇ ਮਾਨ ਸਾਹਿਬ ਦਾ ਵੀ ਬੜਾ ਖੁੱਲ੍ਹਾ ਜਿਹਾ ਸੀਗਾ। ਇਹਨਾਂ ਨੇ ਕੋਈ ਇਹ ਨਹੀਂ ਕੋਈ ਉੱਥੇ ਸਪੈਸ਼ਲ ਕੋਈ ਟਰੀਟਮੈਂਟ ਹੋਵੇ ਜਾਂ ਕੋਈ ਬੈਠਣ ਦਾ, ਜਾਂ ਬਸ ਜਿੱਥੇ ਬੈਠ ਜਾਂਦੇ ਸੀਗੇ ਅਸੀਂ ਜਾ ਕੇ ਕਾਸੇ ਦੇ ਵਿੱਚ ਅਸੀਂ ਨਾਲ ਜਾ ਕੇ ਬੈਠ ਜਾਂਦੇ ਸੀ। ਸੋਹਣਾ ਮਾਹੌਲ ਸੀਗਾ ਔਰ ਉਹੀ ਸੋਹਣਾ ਮਾਹੌਲ ਕੱਲ੍ਹ ਨੂੰ ਸਕਰੀਨਾਂ 'ਤੇ ਨਜ਼ਰ ਆਊਗਾ।
ਸਿਨੇਮਾ ਡੇ ਹੈ ਤੇ ਸੁੱਚਾ ਸੂਰਮਾ ਰਿਲੀਜ਼ ਹੋ ਰਹੀ ਹੈ।
ਹਾਂ ਲੈ, ਵਧੀਆ ਫਾਇਦਾ ਹੋ ਗਿਆ।
ਨਹੀਂ, ਬਹੁਤ ਸੋਹਣੀ ਗੱਲ।
ਸਾਡੇ ਚਾਹਣ ਵਾਲਿਆਂ ਨੂੰ ਤਾਂ ਫਾਇਦਾ ਹੋ ਗਿਆ। ਕਈ ਨੌਜਵਾਨ ਜਿਹੜੇ ਮਤਲਬ ਕੋਈ ਛੋਟੀ ਜੋਬ ਕਰਦੇ ਆ ਜਾਂ ਘਰੇਲੂ ਕਿੱਤਾ ਕਰਦੇ ਆ, ਕਈ ਵਾਰੀ ਨਹੀਂ ਅਫੋਰਡ ਕਰਦਾ।
ਆਹ
ਔਰ ਮੈਂ ਤਾਂ ਨਿੱਜੀ ਤੌਰ 'ਤੇ ਦੇਖੋ ਬੈਠਾ ਤਾਂ ਮੈਂ ਤੁਹਾਡੇ ਇਸ ਕੰਪਲੈਕਸ 'ਚ ਹਾਂ, ਇਹ ਮਤਲਬ ਮੇਰੀ ਨੇਚਰ ਹੈ, ਮੇਰੇ ਤੋਂ ਨਹੀਂ ਰਹਿ ਹੁੰਦਾ, ਪਰ ਮੈਂ ਚਾਹੁੰਦਾ ਜਿਹੜੇ ਪੁਰਾਤਨ ਸਿਨੇਮੇ ਹੈ ਨਾ, ਉਹ ਵੀ ਜੀਵਤ ਰਹਿਣ। ਜਿਹੜੇ ਉਹ ਸਿੰਗਲ ਸਕਰੀਨ ਵਾਲੇ ਹੈ, ਉਹਨਾਂ 'ਚ ਇੱਕ ਅਲੱਗ ਮਾਹੌਲ ਹੁੰਦਾ, ਕਿਉਂਕਿ ਇਹਨਾਂ ਕੰਪਲੈਕਸਿਸ ਦਾ ਖਰਚਾ ਬਹੁਤ ਹੁੰਦਾ, ਉਸ ਹਿਸਾਬ ਨਾਲ ਟਿਕਟਾਂ ਹੁੰਦੀਆਂ, ਵੱਡੀਆਂ ਕੰਪਨੀਆਂ ਇਨਵੋਲਵ ਹੈ। ਮੈਂ ਚਾਹੁੰਦਾ ਉਹ ਮੰਡੀਆਂ ਵੀ ਜਿਉਂਦੀਆਂ ਰਹਿਣ ਅਤੇ ਜੇ ਸਰਕਾਰ ਕੋਸ਼ਿਸ਼ ਕਰੇ ਕਿ ਆਮ ਛੋਟੇ ਸ਼ਹਿਰਾਂ 'ਚ ਉਸ ਤਰ੍ਹਾਂ ਦੇ ਲਾਇਸੈਂਸ ਦਿੱਤੇ ਜਾਣ ਜਿੱਥੇ 100 200 ਦੀ ਕਪੈਸਿਟੀ ਹੋਵੇ, ਤਾਂ ਕਿ ਉਹ ਕੋਸ਼ਿਸ਼ ਜੇ ਤੁਸੀਂ ਨਾ ਵੱਧਦੇ ਵੱਡੇ ਸ਼ਹਿਰਾਂ ਦੇ ਜਿਹੜਾ ਵੱਡਾ ਰੂਪ ਧਾਰ ਰਿਹਾ ਉਹਨੂੰ ਰੋਕਣਾ, ਤਾਂ ਉਹਦੇ ਲਈ ਤੁਹਾਨੂੰ ਨਾ ਪਿੰਡਾਂ 'ਤੇ ਧਿਆਨ ਦੇਣਾ ਪਊਗਾ। ਜਿਹੜੇ ਛੋਟੇ ਕਸਬੇ ਜਾਂ ਪਿੰਡ ਹੈ, ਉੱਥੇ ਸਾਰੀਆਂ ਫੈਸਿਲਿਟੀਜ਼ ਹੋਣ, ਨਹੀਂ ਤਾਂ ਫਿਰ 5 ਕੁ ਸਾਲ ਬਾਅਦ ਤੁਸੀਂ ਦੇਖੋ ਜਿੱਦਾਂ ਹੁਣ ਜਾਮ ਲੱਗਣ ਲੱਗ ਗਏ, ਇਹ ਓਵਰ ਕਰਾਊਡਡ ਹੋ ਜਾਣਗੇ ਸਿਟੀਜ਼।
ਸਰ, ਕੀ ਮੈਸੇਜ ਹੈ ਜੋ ਫਿਲਮ ਦੇ ਰਾਹੀਂ ਤੁਸੀਂ ਸਾਰਿਆਂ ਨੂੰ ਦੇ ਰਹੇ ਹੋ?
ਨਹੀਂ, ਹੁਣ ਮੇਰੇ ਤੋਂ ਹੀ ਪੁੱਛੀ ਜਾਓਗੇ ਸਾਰੇ ਮੈਸੇਜ, ਕੋਈ ਤੁਸੀਂ ਦੇ ਦਿਓ ਸੁਨੇਹਾ।
ਇਹ ਸਾਡੇ ਮੈਂ
ਤੁਸੀਂ ਪ੍ਰੋਮੋ ਦੇਖਣ ਤੋਂ ਬਾਅਦ ਕੀ ਮੈਂ ਸੁਨੇਹਾ ਦਓਗੇ? ਅਸੀਂ ਤੁਹਾਡੇ ਤੋਂ ਲੈਣਾ ਚਾਹੁੰਦੇ ਹਾਂ। Being a woman should say.
ਤੁਹਾਨੂੰ ਸਵਾਲਾਂ ਨੂੰ ਇਹਨਾਂ ਨੇ ਈਜ਼ੀ ਕਰ ਦਿੱਤੇ।
ਇੱਕ ਮਿੰਟ, ਇੱਕ ਮਿੰਟ, ਅਸੀਂ ਚਾਹੁੰਦੇ ਤੁਸੀਂ ਕੋਈ ਸਾਡੇ ਵੱਲੋਂ ਇਹ ਤੁਸੀਂ ਵੀ ਦੇਖੋ, ਫਿਲਮ ਤਾਂ ਅਸੀਂ ਤਾਂ ਬਣਾਤੀ, ਇਹ ਤਾਂ ਜਦੋਂ ਫਿਲਮ ਚੱਲ ਜਾਂਦੀ ਹੈ ਨਾ, ਇਹ ਤਾਂ ਪ੍ਰਾਊਡਲੀ ਇਹ ਚੀਜ਼ਾਂ ਹੁੰਦੀਆਂ ਵੀ ਇੰਟਰਵਿਊ 'ਚ ਬੈਠ ਕੇ ਵੀ ਮੈਂ 100 ਕਰੋੜੀ ਹਾਂ, ਮੈਂ 55 ਕਰੋੜੀ ਹਾਂ। ਇਹ ਤਾਂ ਤੁਹਾਡੀ ਹੈ, ਅਸੀਂ ਤਾਂ ਮਿਹਨਤ ਕਰਕੇ ਫੜਾਤੀ ਤੁਹਾਨੂੰ। ਹੁਣ ਤੁਸੀਂ ਪ੍ਰੋਮੋ ਦੇਖਣ ਤੋਂ ਬਾਅਦ ਕੀ ਫੀਲ ਕਰਦੇ ਹੋ? You feel like ਕਿ ਤੁਹਾਡੀ ਫਿਲਮ ਹੈ? ਕਿੱਦਾਂ ਲੱਗ ਰਹੀ ਹੈ ਤੁਹਾਨੂੰ? ਤੁਸੀਂ ਆਪਣਾ ਨਜ਼ਰੀਆ ਦੱਸੋ।
ਅਗਰ ਮੈਂ ਆਪਣਾ ਨਜ਼ਰੀਆ ਦੱਸੂੰਗੀ ਤੇ ਜਿਹੜੀ ਚੀਜ਼ ਅੱਜ ਤੱਕ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੀ ਗਈ, ਜੇ ਉਸ ਚੀਜ਼ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੋਊਗੀ ਨਾ, ਤੇ ਫਿਰ ਸਾਡੇ ਵਾਸਤੇ ਬਹੁਤ ਵਧੀਆ।
ਕਿਹੜੀ ਚੀਜ਼ ਦੱਸੋ?
ਮਤਲਬ ਵਿਰਾਸਤ, ਪੁਰਾਣੀਆਂ ਚੀਜ਼ਾਂ।
ਹਾਂ, ਉਹ ਬਹੁਤ ਖੂਬਸੂਰਤੀ ਨਾਲ ਚਿੱਤਰਿਆ। ਔਰ ਤੁਸੀਂ ਦੇਖੋਗੇ ਇਸ ਫਿਲਮ ਨੂੰ ਜਦੋਂ ਤੁਸੀਂ ਦੇਖੋਗੇ, ਆਪ ਦੇ ਵੱਡ ਵਡੇਰਿਆਂ ਨੂੰ ਲੈ ਕੇ ਆਉਂਗੇ, ਸ਼ਾਇਦ ਫਿਰ ਤੁਹਾਨੂੰ ਉਹ ਨਾਲ ਦੀ ਨਾਲ ਕੰਨ 'ਚ ਦੱਸਣਗੇ ਕਿ ਆਹ ਐਂ ਹੁੰਦਾ ਸੀ, ਆਹ ਫੁਲਕਾਰੀ ਐਂ ਹੁੰਦੀ ਸੀ, ਔਰ ਬਜ਼ੁਰਗ ਦੱਸਣਗੇ ਚਾਦਰੇ ਦੇ ਆਹ ਵਲ ਹੁੰਦੇ ਸੀ, ਔਰ ਉਹਦੇ ਰੰਗਾਂ ਦਾ ਤੁਹਾਨੂੰ ਦੇਖ ਕੇ ਅੰਦਾਜ਼ਾ ਲੱਗੂਗਾ ਇੱਕ ਤੁਹਾਨੂੰ ਨਾ, ਕਿਉਂਕਿ ਜਿਹੜੀ ਇਹਦੀ ਡਰੈਸ ਦਾ ਜਿਹੜਾ ਕੋਟ ਸੀ ਉਹ ਸਾਰਾ ਮਿੱਟੀ ਰੰਗ ਦੇ ਨੇੜੇ ਨੇੜੇ ਰੰਗ ਰੱਖੇ ਹੋਏ ਸੀ, ਬੜੇ ਗਾੜ੍ਹੇ ਰੰਗ।
ਹਾਂਜੀ।
ਆਮ ਤੌਰ 'ਤੇ ਜਦੋਂ ਅਸੀਂ ਤਿਆਰ ਹੁੰਦੇ ਹਾਂ, ਸਾਡੇ ਪੁਰਾਤਨ ਜ਼ਮਾਨੇ 'ਚ ਬਜ਼ੁਰਗ ਉਹ ਫਿਰ ਆਮ ਤੌਰ 'ਤੇ ਸਾਦੇ ਕੱਪੜੇ ਪਾਉਂਦੇ ਸੀ, ਪਰ ਜਦੋਂ ਕਿਤੇ ਜਾਂਦੇ ਸੀ ਫਿਰ ਗਾੜ੍ਹੇ ਰੰਗ, ਉਦੋਂ ਉੱਠਵੇਂ ਰੰਗਾਂ ਦਾ ਸ਼ੌਕ ਸੀ। ਉਸ ਤਰ੍ਹਾਂ ਦੀ ਇਹ ਪੂਰੀ ਤੁਹਾਨੂੰ ਇੱਕ ਜਿਹੀ ਇੱਕ ਮਿੱਕ ਲੱਗੂਗਾ ਸਾਰੇ ਕਿਰਦਾਰ ਅਤੇ ਉਹਨਾਂ ਦੀਆਂ ਵਰਦੀਆਂ, ਅਤੇ ਉਹ ਤੁਹਾਨੂੰ ਉਹ ਜ਼ਮੀਨ ਨਾਲ ਜੁੜੇ ਲੱਗਣਗੇ।
ਰਾਈਟਰ ਬੈਠੇ ਨੇ ਰਟੋਲ ਸਾਹਿਬ ਜੀ। ਹਾਂਜੀ, ਤੁਸੀਂ ਦੋ ਸ਼ਬਦ।
ਹਾਂ, ਜ਼ਰੂਰ ਜ਼ਰੂਰ।
ਮੈਂ
ਇਹ ਜਿਹੜੀ ਕਹਾਣੀ ਔਰ ਇਹਦਾ ਸਟੋਰੀ ਸਕਰੀਨ ਪਲੇ ਅਮਿਤੋਜ ਭਾਜੀ ਨੇ ਲਿਖਿਆ, ਉਹਨਾਂ ਦੀ ਉਹ ਸਾਰੀ ਰਿਸਰਚ ਹੈ। ਮੈਂ ਤਾਂ ਉਹਨਾਂ ਦੇ ਨਾਲ ਜੁੜਿਆ ਜੀ, ਸਪੋਰਟ ਹੀ ਕੀਤਾ ਗਾ। ਸਾਰੇ ਹੀ ਇਹ ਜਿਹੜੀ ਖੇਲ ਰਚਾਈ ਹੈਗੀ, ਅਮਿਤੋਜ ਮਾਨ ਜੀ ਨੇ ਰਚਾਈ ਆ। ਫਿਲਮ ਬਾਰੇ ਜਿਹੜੀ ਰਿਸਰਚ ਹੈ, ਉਹਨਾਂ ਦੀ ਪਕੜ ਹੈ, ਕਿਉਂਕਿ ਇੱਦਾਂ ਜਿੱਦਾਂ ਭਾਜੀ ਹੋਰਾਂ ਨੇ ਕਿਹਾ ਕਿ ਸਿਨੇਮਾ ਬਣਾਉਣ ਦੀ ਜੇ ਕਿਸੇ ਦੀ ਸਮਰੱਥਾ ਹੈ ਤਾਂ ਨੋ ਡਾਊਟ ਉਹ ਸੱਚ ਹੈ ਕਿ ਅਮਿਤੋਜ ਭਾਜੀ ਦੀ ਆ। ਪਹਿਲਾਂ ਉਹਨਾਂ ਨੇ ਹਾਣੀ ਵੀ ਬਣਾਈ। ਐਕਚੁਅਲ 'ਚ ਜਿਹੜਾ ਪੁਰਾਣਾ ਪੰਜਾਬ ਹੈ, ਜਿਹਨੂੰ ਦੇਖ ਕੇ ਅੱਜ ਕਿੰਨੇ ਲੋਕਾਂ ਨੇ ਕਾਪੀ ਕੀਤਾ ਹੈਗਾ ਤੇ ਵੱਡੇ ਵੱਡੇ ਸਟਾਰ ਬਣ ਗਏ, ਰਾਈਟਰ ਵੀ ਬਣ ਗਏ, ਉਹ ਐਕਚੁਅਲ ਦੇ ਵਿੱਚ ਹਾਣੀ ਫਿਲਮ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ। ਤੇ ਉਹਨਾਂ ਦੇ ਨਾਲ ਜਦੋਂ ਅਸੀਂ ਜੁੜੇ ਹੋਏ ਸੀ, ਸਾਡਾ ਕਿਤੇ ਨਾ ਕਿਤੇ ਮਕਸਦ ਇਹੀ ਸੀ ਕਿ ਇਹ ਇਤਿਹਾਸ ਦਾ ਉਹ ਚੈਪਟਰ ਹੈ ਜਿਸ ਤੇ ਸਾਨੂੰ ਮਾਣ ਹੈ। ਕੁਝ ਚੈਪਟਰ ਇੱਦਾਂ ਦੇ ਇਤਿਹਾਸ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਸ ਤੇ ਤੁਸੀਂ ਮਾਣ ਕਰਦੇ ਹੋਗੇ, ਜਿਹਦਾ ਨਾਮ ਹੀ ਸੁੱਚਾ ਸੂਰਮਾ ਹੋਵੇ, ਤਾਂ ਉਹ ਸੂਰਮਗਤੀ, ਉਹ ਸੂਰਮੇ ਵਾਲੇ ਕੰਮ ਉਹ ਦੇਖਣੇ ਚਾਹੀਦੇ ਹੈਗੇ। ਤਾਂ ਰਾਈਟਿੰਗ ਦੇ ਵਕਤ ਵੀ ਇਹ ਸੀਗਾ ਕਿ ਸਾਨੂੰ ਕਾਫੀ ਅਸੀਂ ਲੋਕਾਂ ਦੇ ਨਾਲ ਮਿਲੇ ਹਾਂ। ਕਹਾਣੀ ਦੇ ਵਿੱਚ ਇੱਕ ਕਹਾਣੀ ਤਾਂ ਸਾਰਿਆਂ ਨੂੰ, ਆਮ ਲੋਕਾਂ ਨੂੰ ਪਤਾ ਹੀ ਹੈ ਸੁੱਚਾ ਸੂਰਮਾ ਦੀ, ਪਰ ਇਸ ਫਿਲਮ ਦੇ ਵਿੱਚ ਤੁਸੀਂ ਬਿਲਕੁਲ ਬਹੁਤ ਕੁਝ ਨਵਾਂਪਣ ਦੇਖੋਗੇ ਕਿ ਇਸ ਐਂਗਲ ਤੋਂ ਵੀ ਕਹਾਣੀ ਨੂੰ ਦਿਖਾਇਆ ਜਾ ਸਕਦਾ ਜੋ ਅੱਜ ਤੱਕ ਨਹੀਂ ਦਿਖਾਇਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਦੇ ਜਵਾਬ ਹੁਣ ਤੁਹਾਨੂੰ ਕੁਝ ਘੰਟਿਆਂ ਬਾਅਦ ਮਿਲ ਜਾਣਗੇ ਤੇ I think ਉਸ ਤੋਂ ਬਾਅਦ ਤੁਹਾਡਾ ਜਿਹੜਾ ਰਿਐਕਸ਼ਨ ਹੈ ਉਹ ਆਵੇਗਾ। ਸਾਡਾ ਜਿਹੜਾ ਕਾਰਜ ਸੀਗਾ ਅਸੀਂ ਆਪਣੇ ਵੱਲੋਂ ਕਰਤਾ, ਹੁਣ ਸਭ ਕੁਝ ਤੁਹਾਡੇ ਹੱਥ 'ਚ ਹੈਗਾ ਜੀ।
ਮਾਨ ਸਾਹਿਬ, ਕਹਾਣੀ ਦੇ ਨਾਲ ਨਾਲ ਗਾਣੇ ਬੜੇ ਖੂਬਸੂਰਤ।
ਮੈਂ ਜਦੋਂ ਲਿਖਣਾ ਸ਼ੁਰੂ ਕਰਿਆ ਸੀ, ਇਹ ਤਹੱਈਆ ਕਰਕੇ ਤੁਰਿਆ ਸੀ ਕਿ ਹਰ ਗੀਤ 'ਚੋਂ ਖੁਸ਼ਬੂ ਆਵੇ, ਤੇ ਉਹਦੇ 'ਚ ਮੈਂ ਤੁਹਾਡੀ ਕਿਰਪਾ ਨਾਲ ਹਰ ਵਾਰ ਤੁਸੀਂ ਮੈਨੂੰ ਪਾਸ ਕਰ ਦਿੰਦੇ ਹੋ। ਔਰ ਸੰਗੀਤ ਦਾ ਫਿਲਮ ਦੇ ਨਾਲ ਮਿਲ ਕੇ ਆਉਣਾ ਹੀ ਸੰਗੀਤ ਦਾ ਫਾਇਦਾ, ਨਹੀਂ ਤਾਂ ਉਹ ਸੰਗੀਤ ਦਾ ਕੋਈ ਫਾਇਦਾ ਨਹੀਂ।
ਨਹੀਂ ਤਾਂ ਕੋਈ ਆਈਟਮ Song ਬਣ ਕੇ ਰਹਿ ਜਾਂਦੇ ਆ। ਚਿਰ ਸਥਾਈ ਜਿਹੜੇ ਗਾਣੇ ਆ, ਉਹ ਤਾਂ ਹੀ ਯਾਦ ਰਹਿੰਦੇ ਆ ਜੇ ਉਹ ਫਿਲਮ ਦਾ ਹਿੱਸਾ, ਨਹੀਂ ਤਾਂ ਕੋਈ ਫਾਇਦਾ ਨਹੀਂ। ਸੈਂਕੜੇ ਫਿਲਮਾਂ ਆਉਂਦੀਆਂ, ਕੋਈ ਰੇਅਰ ਫਿਲਮ ਆ ਜਿਹਨੂੰ ਤੁਸੀਂ ਕਹੋਗੇ ਸੰਗੀਤ ਬਹੁਤ ਵਧੀਆ। ਉਹ ਇਸੇ ਤਰਜ਼ 'ਤੇ ਜਸ਼ ਰਾਜ ਦੇ ਸਾਹਿਬ ਦਾ ਜਿਹੜਾ ਸਿਨੇਮਾ ਸੀ, ਉਹ ਇਸੇ ਤਰਜ਼ 'ਤੇ ਸੀ ਕਿ ਪਹਿਲਾਂ ਸੰਗੀਤ 'ਤੇ ਬੈਠਦੇ ਸੀ, ਫਿਰ ਫਿਲਮ ਸ਼ੁਰੂ ਹੁੰਦੀ ਸੀ। ਇਸੇ ਕਰਕੇ ਉਹਨਾਂ ਦੇ ਜ਼ਿਆਦਾ ਫਿਲਮਾਂ ਦੇ ਜਿਹੜੇ ਗਾਣੇ ਮੈਮੋਰੇਬਲ ਆ।
ਮਾਨ ਸਾਹਿਬ, ਤੁਹਾਡੇ ਟ੍ਰੇਲਰ ਦੇ ਵਿੱਚ punjab ਨੂੰ PANJAB ਲਿਖਿਆ ਗਿਆ।
ਇਹ ਛੋਟੀ ਜਿਹੀ ਕਲੈਰੀਕਲ ਮਿਸਟੇਕ ਹੈ, ਇਹ ਮੁੱਦਾ ਨਾ ਬਣਾ ਕੋਈ।
ਮੁੱਦਾ ਨਹੀਂ ਬਣਾ ਰਹੇ, ਐਕਚੁਅਲ ਦੇ ਵਿੱਚ ਜੇਕਰ punjab ਦੇਖੀ ਤਾਂ PAN ਦੇ ਨਾਲ ਹੀ ਬਣਦਾ ਹੈ।
punjab.
ਨਹੀਂ, ਮੈਨੂੰ ਇਹ
ਆ ਰਹੀ ਆਵਾਜ਼ ਸਰ।
ਕਿਉਂਕਿ ਅੱਛਾ।
ਚਾਹੁੰਦੇ ਹੀ ਨਹੀਂ ਮਾਈਕ।
ਉੱਧਰ ਦੱਸ ਦਿਓ।
ਅੱਛਾ, ਇਹ ਜਿਹੜੇ ਜਦੋਂ ਨਾ ਮੈਨੂੰ ਤਾਂ ਇਹਨਾਂ ਨੇ ਬਾਜ਼ਾਰ 'ਚ ਭਜਾਇਆ ਹੋਇਆ ਪਿਛਲੇ 5-10 ਦਿਨ ਦਾ। ਮੈਂ ਤਾਂ ਤੁਸੀਂ ਯਕੀਨ ਮੰਨਿਓ, ਮੈਂ ਫਿਲਮ 'ਚ ਕੰਮ ਜ਼ਰੂਰ ਕਰਿਆ, ਮੈਂ ਇਹ ਉਦੋਂ ਦੇਖਣੀ ਹੈ ਜਦੋਂ ਤੁਸੀਂ ਇਹਨੂੰ ਪਾਸ ਕਰ ਦੋਗੇ। ਔਰ ਮੈਂ ਪੂਰੀ ਫਿਲਮ 'ਚ, ਕਿਸੇ ਵੀ ਫਿਲਮ 'ਚ ਵੈਸੇ ਤਾਂ, ਪਰ ਇਹ ਕਿਉਂਕਿ ਆਪਾਂ ਇਹਦੇ ਮੁਤੱਲਕ ਇਕੱਠੇ ਹੋਏ ਹਾਂ, ਆਮ ਤੌਰ 'ਤੇ ਜਦੋਂ ਡਾਇਰੈਕਟਰ ਸਾਹਿਬ ਲੈਂਦੇ ਆ ਸ਼ਾਟ, ਉਸ ਤੋਂ ਬਾਅਦ ਕੁਛ ਵਕਤ ਹੁੰਦਾ ਕੈਮਰਾ ਸ਼ਿਫਟਿੰਗ ਦਾ, ਕੋਈ ਸ਼ਾਟ ਬਦਲਣ ਲਈ, ਤਾਂ ਮੋਸਟਲੀ ਆਰਟਿਸਟ, ਮੋਸਟਲੀ ਜਿਹਦੇ 'ਚ ਗੁਰਪ੍ਰੀਤ ਵੀ ਸ਼ਾਮਲ ਹੈ, ਵੀ ਮਾੜਾ ਜਿਹਾ ਪਿੱਛੇ ਕਰਕੇ ਦਿਖਾਇਓ ਵੀ ਮੈਂ ਕੀ ਕੀਤਾ। ਅੱਜ ਤੱਕ ਮੈਂ ਆਪਦਾ ਕਦੇ ਸੀਨ ਨਹੀਂ ਦੇਖਿਆ, ਕਿਉਂਕਿ ਮੈਨੂੰ ਪਤਾ ਜੇ ਡਾਇਰੈਕਟਰ ਨੂੰ ਪਸੰਦ ਆ ਤਾਂ ਗੱਲ ਖਤਮ ਹੈ। ਔਰ ਇਹ ਫਿਲਮ ਵੀ ਮੈਂ ਜਦੋਂ ਤੁਸੀਂ ਪਾਸ ਕਰੋਗੇ ਤਾਂ ਦੇਖਣ ਜਾਊਂਗਾ।
ਪਾਸ ਤਾਂ ਲੋਕਾਂ ਨੇ 20,000 ਐਡਵਾਂਸ ਬੁਕਿੰਗ ਕਰਕੇ ਕਰਤੀ।
ਨਹੀਂ, ਉਹ ਜਿਹੜੀ ਆਪਾਂ ਸਾਊਥ ਵਾਲਿਆਂ ਦੀ ਜਿਹੜੀ ਉਹ ਮੜਕ ਭੰਨਣੀ ਹੈ ਨਾ ਆਪਣੀ।
ਸਹੀ ਗੱਲ ਹੈ।
ਦੇਖੋ, ਆਪਾਂ ਗੁੱਲ ਸਿਰੇ ਦਾ ਲਾਉਣਾ ਬਸ, ਆਪਣੀ ਇਹੀ ਜ਼ਿੱਦ ਹੈ। ਜਦ ਤੱਕ ਲੱਗਦਾ ਨਹੀਂ, ਅਸੀਂ ਐਂ ਹੀ ਕੰਮ ਕਰਨਾ ਦਿਨ ਰਾਤ, ਨਾ ਮੇਰੇ ਲਈ ਨੀਂਦ ਹੈ ਨਾ ਚੈਨ ਹੈ। ਘੰਟੇ 2 ਮਿਲ ਜਾਣ ਸੌਣ ਨੂੰ, ਕੰਮ ਹੀ ਕਰਾਂਗੇ। ਔਰ 4-5 ਸਾਲ ਮੈਂ ਨਹੀਂ ਕਰੀਆਂ ਫਿਲਮਾਂ, ਕਿਉਂਕਿ ਸਾਨੂੰ ਨਿੱਜੀ ਤੌਰ ਤੇ ਸਮਝ ਨਹੀਂ ਸੀ ਆਉਂਦੀਆਂ ਮੈਨੂੰ। ਤੇ ਮੈਂ ਗੱਲ ਪੂਰੀ ਕਰ ਲਾਂ, ਮੈਂ ਕਾਹਲੀ ਨਾ ਕਰੋ ਕੋਈ। ਫਿਰ ਇਹ ਫਿਲਮ ਨੂੰ 4 ਸਾਲ ਲੱਗ ਗਏ ਤੇ ਉਹ ਕੋਈ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਟੀਮਾਂ 'ਚ, ਕਿਉਂਕਿ ਬਹੁਤ ਬੰਦੇ ਇਨਵੋਲਵ ਹੈ ਇਹਦੇ 'ਚ, 300-400 ਬੰਦਾ ਜੁੜਦਾ। ਤੇ ਜਦੋਂ ਇਹ ਸਾਰਾ ਕੰਮ ਕੰਪਲੀਟ ਹੋ ਕੇ ਜਦੋਂ ਫਾਈਨਲ ਮਿਕਸਿੰਗ ਹੋਈ, ਫਿਰ ਮੈਂ ਸਾਗ ਵਾਲਿਆਂ ਨੂੰ ਇਹਨਾਂ ਦਾ ਫੋਨ ਆਇਆ, ਸ਼ਰਮਾ ਜੀ ਇਹ ਸਾਡੇ ਜਿਗਰੀ ਮਿੱਤਰ ਹੈ, ਇਹ ਫਿਲਮ ਜੇ ਅੱਜ ਰਿਲੀਜ਼ ਹੋਈ ਹੈ ਨਾ, ਇਹਦੇ 'ਚ 3-4 ਬੰਦਿਆਂ ਦਾ ਬੜਾ ਅਹਿਮ ਯੋਗਦਾਨ ਹੈ, ਜਿਹਦੇ 'ਚ ਮਨੀਸ਼ ਸ਼ਰਮਾ ਜੀ, ਗੁਰਪ੍ਰੀਤ, ਇਹ ਗੁਰੂ ਸਾਡਾ ਛੋਟਾ ਭਰਾ ਰੰਧਾਵਾ, ਇਹਨਾਂ ਨੇ ਬਹੁਤ ਐਫਰਟ ਕਰਿਆ। ਮੈਂ ਤਾਂ ਚਲੋ ਹਮੇਸ਼ਾ ਹੀ ਨਾਲ ਸੀ। ਤਾਂ ਮੈਂ ਉਹਨੂੰ ਪੁੱਛਿਆ ਕਿਵੇਂ ਨਜ਼ਾਰਾ ਆ ਰਿਹਾ, ਕਹਿੰਦਾ ਭਾਜੀ ਬਹੁਤ ਮਜ਼ਾ ਆ ਰਿਹਾ ਹੁਣ ਤਾਂ। ਮੈਂ ਕਿਹਾ ਫਿਰ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਹਿਲਾਂ ਸੋਲਵ ਕਰ ਦਿੰਦੇ ਤਾਂ ਇਹਨਾਂ 4 ਸਾਲਾਂ 'ਚ ਆਪਾਂ ਆਪਣੇ ਚਾਹਣ ਵਾਲਿਆਂ ਨੂੰ 3 ਫਿਲਮਾਂ ਹੋਰ ਬਣਾ ਦਿੰਦੇ। ਸੋ ਦਰਅਸਲ ਅਸੀਂ ਕਈ ਵਾਰੀ ਤਾਂ ਇਹ ਫਿਲਮ ਦਾ ਨਾਂ ਆਉਣਾ ਮਤਲਬ ਸਾਡਾ ਨੁਕਸਾਨ ਤਾਂ ਬਾਅਦ ਦੀਆਂ ਗੱਲਾਂ, ਪਰ ਚਾਹਣ ਵਾਲਿਆਂ ਦਾ ਨੁਕਸਾਨ ਜ਼ਿਆਦਾ। ਔਰ ਅੱਛੀਆਂ ਟੀਮਾਂ ਕਦੇ ਕਦੇ ਬਣਦੀਆਂ, ਇਹ 'ਚ ਕਲੀਅਰ ਨਹੀਂ।
ਲੰਮਾ ਸਮਾਂ ਲੱਗਿਆ ਪਰ ਸਬਰ ਦਾ ਫਲ ਬੜਾ ਮਿੱਠਾ ਹੈ।
ਮਹਾਰਾਜ ਨੇ ਮਿਹਰ ਕਰਨੀ ਹੈ। ਦੇਖੋ, ਕਿਰਤ ਕਰੀ ਹੈ ਦਿਨ ਰਾਤ, ਗੱਪ ਤਾਂ ਮਾਰੀ ਨਹੀਂ ਕਦੇ, ਨਾ ਸ਼ੋਸ਼ਾ ਛੱਡਿਆ, ਨਾ ਡਰਾਮਾ ਕਰਿਆ, ਨਾ ਸਿੰਪਥੀ ਸੀਕ ਵਾਲਾ ਸਿਸਟਮ। ਆਪਣਾ ਕੰਮ ਬਹੁਤ ਵਧੀਆ ਕਰਦੇ, ਮਿਹਨਤ ਨਾਲ ਕਰਦੇ ਆ ਔਰ ਮੈਨੂੰ ਲੱਗਦਾ ਤੁਸੀਂ ਪ੍ਰਵਾਨ ਕਰੋਗੇ 100%। ਆਓ ਜੀ ਸਰ।
ਮੈਂ ਇਹ ਬੇਨਤੀ ਕਰਨੀ ਸਰ, ਜਿਹੜੀ ਆਪਣੀ ਮੂਵੀ ਆ ਰਿਲੀਜ਼ ਹੋਣ ਤੋਂ ਪਹਿਲਾਂ ਹੀ ਪਾਸ ਹੋ ਗਈ ਆ। ਅਸੀਂ ਸਭ ਦੁਆ ਕਰਦੇ ਹਾਂ ਰਿਲੀਜ਼ ਹੋਣ ਤੋਂ ਬਾਅਦ ਫਸਟ ਆਵੇ ਜੀ।
ਮਹਾਰਾਜ ਤੁਸੀਂ ਦੁਆ ਕਰੋ।
ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨਾਲ ਬੜਾ ਗੂੜਾ ਪਿਆਰ ਤੁਹਾਡਾ।
ਦੇਖੋ, ਅਸੀਂ ਇਹੀ ਕੰਮ ਕਰੀ ਜਾਣਾ, ਆਪਾਂ ਨੇ ਇਹੀ ਕੰਮ ਕਰਨਾ।
ਸਭ ਰਲ ਕੇ।
ਤੁਸੀਂ ਇਹਨੂੰ ਹਿੱਟ ਕਰੋਗੇ, ਅਸੀਂ ਫਿਰ ਦੋ ਸ਼ੁਰੂ ਕਰ ਦਾਂਗੇ, ਕਰਾਂਗੇ ਐਦਾਂ ਦੀਆਂ ਜਿਹੜੀਆਂ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਜ਼ਿੰਦਗੀ 'ਚ ਬਹੁਤ ਅੱਛੀਆਂ ਫਿਲਮਾਂ ਬਣਾਈਆਂ, ਕੁਛ ਮਤਲਬ ਮਿੱਤਰਤਾ 'ਚ ਜਾਂ ਸਾਂਝ 'ਚ ਜਾਂ ਸਿਫਾਰਸ਼ਾਂ ਦੇ ਤੌਰ 'ਤੇ ਦੋ ਪ੍ਰੋਜੈਕਟ ਅਸੀਂ ਫਲੋਪ ਵੀ ਕਰੇ ਆ।
ਜਿਹੜੇ ਟ੍ਰੇਲਰ ਦੇ ਵਿੱਚ ਉਹਨਾਂ।
ਇੱਕ ਦੋ ਪੱਤਰਕਾਰ ਸੱਜਣ, ਕੱਲ੍ਹ ਮੈਨੂੰ ਕਿਸੇ ਨੇ ਕਲਿੱਪ ਭੇਜਿਆ ਸੀ, ਮੈਂ ਵੈਸੇ ਤਾਂ ਦੂਰ ਹੈ ਤੋਂ, ਉਹ ਮੈਂ ਕਿਹਾ ਉਹ ਕਮਲਿਆ, ਮੈਂ ਤਾਂ ਆਪ ਹੀ ਦੱਸਦਾ, ਤੁਸੀਂ ਕਿਸੇ ਆਰਟਿਸਟ ਨੂੰ ਪੁੱਛੋ ਵੀ ਤੇਰੀਆਂ ਫੇਲ ਕਿੰਨੀਆਂ ਫਿਲਮਾਂ, ਕਦੇ ਮੰਨੂਗਾ ਨਹੀਂ ਉਹ। ਜੇ ਤੁਸੀਂ ਕਹੋਗੇ ਵੀ ਪੰਜਾਬ 'ਚ ਤਾਂ ਇੰਨਾ ਕੁ ਬਿਜ਼ਨਸ, ਉਹ ਕਹਿੰਦੇ ਨਹੀਂ ਅਮਰੀਕਾ ਬਹੁਤ ਚੱਲੀ ਸੀ, ਕਦੇ ਨਹੀਂ ਕਹੂੰਗਾ। ਦੋ ਸੁਪਰ ਫਲਾਪ ਸੀ, ਇੱਕ ਦੀ ਵਜ੍ਹਾ ਸੀ ਕਿ ਉਹਦਾ ਨਾਂ ਹੀ ਹਿਟਲਰ ਸੀ, ਉਹਨੇ ਫੇਲ ਹੋਣਾ ਸੀ, ਕਿਉਂਕਿ ਇਹ ਜਿਹੜੇ ਬਹੁਤੇ ਕਾਰਪੋਰੇਟ ਸੈਕਟਰ ਹੈ ਨਾ, ਇਹ ਯੂਜ਼ਡ ਹੈ ਉਹਨਾਂ ਨੂੰ। ਮੈਨੂੰ ਤਾਂ ਪਤਾ ਨਹੀਂ ਸੀ ਵੀ ਐਡਾ ਬੜਾ ਇਸ ਨਾਂ ਤੋਂ ਪ੍ਰੋਬਲਮ, ਸਾਨੂੰ ਸਿਨੇਮੇ ਨਹੀਂ ਮਿਲੇ, ਬਿਜ਼ਨਸ ਨਹੀਂ ਕਰ ਪਾਈ। ਸੋ ਇਸ ਕਰਕੇ ਜਿਹੜੀ ਚੀਜ਼ ਬੰਜਾਰਾ, ਮੈਂ ਆਪ ਹੀ ਕ੍ਰਿਟੀਕਲ ਅਕਲੇਮਡ ਮੂਵੀ ਹੋ ਸਕਦੀ ਹੈ, ਪੈਸੇ ਵੀ ਪੂਰੇ ਕਰਕੇ ਹੋਣੀ ਹੈ, ਬਟ ਮੈਂ ਨਹੀਂ ਉਹਨੂੰ ਮੰਨਦਾ ਸਫਲ ਫਿਲਮ, ਕਿਉਂਕਿ ਡਾਇਰੈਕਸ਼ਨ ਡਿਪਾਰਟਮੈਂਟ ਪੱਖੋਂ ਉਹ ਨਲਾਇਕ ਸੀ ਸਾਡੀ ਫਿਲਮ। ਸੋ ਇਸ ਕਰਕੇ ਮੈਂ ਤਾਂ ਆਪ ਹੀ ਐਡਮਿਟ ਕਰਦਾ ਕਿ ਜਿਹੜੀ ਚੀਜ਼ ਫੇਲ ਆ, ਫੇਲ ਹੀ ਮੰਨਦਾ। ਔਰ ਭਵਿੱਖ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂ ਨਿੱਜੀ ਤੌਰ 'ਤੇ ਕੋਈ ਇਸ ਤਰ੍ਹਾਂ ਦੀ ਫਿਲਮ ਬਣਾਊਂਗਾ ਜਿਹਦੇ 'ਚ ਸਾਰੀ ਫਿਲਮ 'ਚ ਹਾ ਹਾ ਹੀ ਹੀ ਚੱਲੀ ਜਾਵੇ। ਫਿਲਮ ਦਾ ਮਤਲਬ ਫਿਲਮ ਹੋਵੇ, ਬੰਦਿਆਂ ਦੀ ਫਿਲਮ ਹੋਵੇ, ਜਿਹਦੇ 'ਚ ਕੋਈ ਸਾਡੇ ਪੰਜਾਬ ਅਤੇ ਪੰਜਾਬੀ ਦੀ ਕੋਈ ਜੁਰਤ ਦੀ ਗੱਲ ਹੋਵੇ।
ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨਾਲ ਬੜਾ ਗੂੜ੍ਹੀ ਸਾਂਝ ਰਹੀ ਹੈ ਤੁਹਾਡੀ।
ਸਰ, ਮੇਰੀ ਲਾਈਨ ਹੋਰ ਹੈ, ਮੈਂ ਕੋਈ ਨਹੀਂ।
ਨਹੀਂ, ਹੁਣ ਜੇਕਰ ਗੱਲ ਕਰਾਂ ਪੰਜਾਬੀ ਇੰਡਸਟਰੀ ਨੂੰ ਅੱਗੇ ਲੈ ਕੇ ਆਉਣ ਦੀ ਜਾਂ ਅੱਗੇ ਵਧਾਉਣ ਦੀ, ਕਦੀ ਜ਼ਿਕਰ ਹੋਇਆ ਉਹਨਾਂ ਨਾਲ?
ਸਰ, ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਜਦੋਂ ਗਾਉਣ ਲੱਗਿਆ ਸੀ ਉਦੋਂ ਅਕਾਲੀ ਗੌਰਮੈਂਟ ਸੀ, ਉਹਨਾਂ 'ਚ ਇਹ ਸਾਰੇ ਮੇਰੇ ਨਿੱਜੀ ਸੱਜਣ ਸੀ। 5 ਸਾਲ ਉਹ ਕਹਿ ਦੇਣ ਵੀ ਮੈਂ ਉਹਨਾਂ ਨੂੰ ਮਿਲਿਆ ਕਿਸੇ ਕੰਮ ਲਈ। ਫਿਰ ਜਦੋਂ ਕਾਂਗਰਸ ਨਹੀਂ ਕਰ ਲੈਣ ਦੇ ਗੱਲ, ਫਿਰ ਬੰਦੇ ਨੂੰ ਐਂ ਲੱਗੂਗਾ ਵੀ ਮੈਂ ਗੱਲ ਤੇ ਅਰਮਾਨ ਨਾ ਵਿੱਚ ਰਹਿ ਜੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਜਦੋਂ ਉਹਨਾਂ ਦੀ ਚੜ੍ਹਤ ਸੀ, ਫਿਰ ਦੂਜੀ ਆਪੋਜੀਸ਼ਨ ਸੀ, ਉਹ ਸਾਡੇ ਪਿੰਡ ਸਪੈਸ਼ਲ ਆਏ ਕਿਉਂਕਿ ਉਹ ਪੈਰ ਨਹੀਂ ਸੀ ਲੱਗ ਰਹੇ। ਅਤੇ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚਲੇ ਜਾਓ, ਉੱਥੇ ਬੱਲੇ ਬੱਲੇ ਬਹੁਤ ਹੋਊਗੀ। ਇੱਕ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ, ਪਹਿਲੀ ਵਾਰੀ ਸਾਡੇ ਪਿੰਡ ਆ ਕੇ 3 ਘੰਟੇ ਬੈਠੇ ਰਹੇ। ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ। ਮੇਰਾ ਨਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਤੁਸੀਂ ਕਦੇ ਵੀ ਦੇਖੋਗੇ, ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ।
ਜੇ ਹੋਊਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ। ਬਸ ਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ ਮੇਰਾ।
ਫਿਰ ਦੋ ਬੋਲ ਹੀ ਸੁਣਾ ਦਿਓ ਜੀ।
ਨਹੀਂ ਨਹੀਂ,
ਤੁਸੀਂ ਨਾ ਕੋਈ ਇੱਕ ਭਾਈ ਸਾਹਿਬ ਕੋਈ ਪੰਜਾਬ ਦੀ ਗੱਲ ਕਰ ਰਹੇ ਸੀ ਨਾ ਜੀ, ਉਹ ਮੈਂ ਤੁਹਾਨੂੰ ਕਲੈਰੀ ਕਰਨਾ ਚਾਹੁੰਦਾ। ਜਿਸ
ਅੱਜ ਆਪਾਂ PUN ਲਿਖਦੇ ਹਾਂ ਤਾਂ ਆਪਾਂ PAN ਦੀ ਸ਼ੁਰੂਆਤ ਕਰੀਏ।
ਜੀ ਜੀ ਜੀ, ਕੋਈ ਨਹੀਂ, ਅਸੀਂ ਆਪਦੇ ਘਰ ਤੇ ਲਿਖਾ ਦਾਂਗੇ ਪੱਕਾ ਹੀ ਜਾ ਕੇ।
ਡਨ ਹੋ ਗਿਆ, ਡਨ ਹੋ ਗਿਆ।
ਵਾਅਦਾ ਰਿਹਾ ਪੇਸ਼ਕੂਰੇ ਦਾ।
ਮਾਨ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਸਾਊਥ ਦੇ ਸਿਨੇਮਾ ਦੀ ਗੱਲ ਕੀਤੀ ਉਸੇ ਤਰ੍ਹਾਂ ਕੀ ਆਪਾਂ ਪੰਜਾਬ ਦੇ ਸਿਨੇਮੇ ਨੂੰ, ਜਿਸ ਤਰ੍ਹਾਂ ਕਿ ਸਾਊਥ ਦਾ ਸਿਨੇਮਾ ਆਪਣਾ ਕਲਚਰ ਪ੍ਰਮੋਟ ਕਰਦਾ, ਤੇ ਅਸੀਂ ਇਸ ਤੋਂ ਇਲਾਵਾ ਵੀ ਕੋਈ ਹੋਰ ਕਲਚਰਲ ਐਕਟੀਵਿਟੀ ਨੂੰ ਪ੍ਰਮੋਟ ਕਰਨ ਦੀਆਂ ਫਿਲਮਾਂ ਅੱਗੇ ਲਿਆਵਾਂਗੇ?
ਜੀ ਜੀ, ਜੀ, ਇਹ ਨਾ ਡਿਪੈਂਡ ਕਰਦਾ ਜੀ, ਜਦੋਂ ਆਪਾਂ ਮਿਲ ਬੈਠ ਕੇ ਸਬਜੈਕਟ ਫਾਈਨਲ ਕਰਦੇ ਹਾਂ, ਸਬਜੈਕਟ ਕਿਸ ਤਰ੍ਹਾਂ ਦਾ, ਫਿਲਮ ਇੱਕ ਕਲਪਨਾ ਹੈ ਜਾਂ ਇੱਕ ਰੀਅਲ ਸਟੋਰੀ ਹੈ, ਬਟ 2 ਘੰਟੇ ਲਈ ਉਸ ਕਲਪਨਾ ਦੀ ਜਿਹੜੀ ਉਡਾਨ ਹੈ ਉਹ ਤੁਹਾਡੇ ਤੱਕ ਲੈ ਕੇ ਆਉਣੀ ਔਰ ਤੁਹਾਨੂੰ ਬਿਠਾ ਕੇ ਮਨੋਰੰਜਨ ਕਰਨਾ। ਇਹ ਡਿਪੈਂਡ ਕਰਦਾ ਕਿ ਪੂਰੀ ਟੀਮ ਕਿਸ ਤਰ੍ਹਾਂ ਦਾ ਡਿਸੀਜਨ ਲੈਂਦੀ ਹੈ। ਸੁੱਚਾ ਸੂਰਮਾ ਸਾਹਿਬ ਦੀ ਜਿਹੜੀ ਗਾਥਾ ਹੈ, ਇਹਦੀ ਰਿਸਰਚ ਬਹੁਤ ਲੰਬੀ ਚੌੜੀ ਕਰਕੇ ਤਾਂ ਕਿ ਬਰੀਕੀ ਨਾਲ ਹਰ ਚੀਜ਼ ਤੁਹਾਨੂੰ ਦਿਖਾ ਸਕੀਏ। ਬਟ ਕਈ ਚੀਜ਼ਾਂ ਵਰਬਲੀ ਮਿਲ ਤਾਂ ਜਾਂਦੀਆਂ, ਉਹਨਾਂ ਦਾ ਕੋਈ ਸੰਕੇਤਕ ਵੀ ਨਹੀਂ ਮਿਲਦਾ ਕੁਛ ਵੀ ਨਹੀਂ ਮਿਲਦਾ, ਉਹ ਫਿਰ ਬਹੁਤ ਛੋਟੀ ਹੋ ਜਾਂਦੀ ਹੈ, ਉਹਦੇ 'ਚ ਫਿਰ ਕਲਪਨਾ ਕਰਨੀ ਫਿਰ ਔਖਾ, ਕਲੀਸ਼ਾ ਔਖਾ ਹੋ ਜਾਂਦਾ।
ਜੀ, ਨਹੀਂ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦਾ ਯੂਥ ਜਿਹੜਾ ਹੈ ਉਹ ਫਿਲਮਾਂ ਤੋਂ ਸੇਧ ਲੈਂਦਾ, ਤੇ ਯਾਨੀ ਕਿ ਅਸੀਂ ਫਿਲਮਾਂ ਦੇ ਰਾਹੀਂ ਯੂਥ ਨੂੰ ਕੋਈ ਐਸਾ ਸੰਦੇਸ਼ ਦਈਏ ਜਿਹੜਾ ਅਸੀਂ ਆਪਣਾ ਪੁਰਾਤਨ ਜਿਹੜੀ ਵਿਰਾਸਤ ਹੈ ਉਸ ਨੂੰ ਕਾਇਮ ਰੱਖ ਸਕੀਏ।
ਦੇਖੋ, ਹਰ ਫਿਲਮ ਦਾ ਸਬਜੈਕਟ ਦੇ ਹਿਸਾਬ ਨਾਲ ਹੀ ਹੈ। ਦੇਖੋ, ਇੱਕ ਚੀਜ਼ ਤਾਂ ਦਿਮਾਗ 'ਚ ਪਾ ਲਓ, ਹਰ ਗੀਤ ਜਾਂ ਹਰ ਫਿਲਮ ਮੈਸੇਜ ਨਹੀਂ ਦਿਆ ਕਰਦੀ। ਜਿੱਦਾਂ ਹੁਣ ਤੁਸੀਂ ਪ੍ਰੈਸ ਵਾਲੇ ਹੋ, ਖਬਰਾਂ ਲਾਉਂਦੇ ਹੋ, ਤੁਹਾਡੀ ਹਰ ਖਬਰ ਕੋਈ ਮਤਲਬ ਮੈਸੇਜ ਥੋੜ੍ਹੀ ਦਿੰਦੀ ਹੈ। ਕਈ ਵਾਰੀ ਤੁਸੀਂ ਦੂਜੀ ਵੀ ਲਾ ਦਿੰਦੇ, ਚੱਕ ਲਓ ਧਰ ਲਓ।
ਬਿਲਕੁਲ।
ਕਈ ਵਾਰੀ ਹੈਡਿੰਗ ਕੋਈ ਹੋਰ ਹੁੰਦਾ, ਥੱਲੇ ਕੁਛ ਹੋਰ ਹੀ ਹੁੰਦਾ। ਇੱਦਾਂ ਵਾਲ ਪਟਾਈ ਤੁਹਾਡੇ ਚੱਕਰ 'ਚ ਵੀ ਕਈ ਹੋ ਜਾਂਦੇ ਆ, ਫੋਨ ਇੱਕ ਦੂਜੇ ਨੂੰ ਲਾ ਲੈਂਦੇ ਹੈ ਨਾ। ਇਹਦਾ ਮਤਲਬ ਡਿਪੈਂਡ ਕਰਦਾ। ਜਿੱਦਾਂ ਹੁਣ ਇਹ ਕਹਾਣੀ ਹੈ, ਇਹਦਾ ਵਿਸ਼ਾ ਯਾਰੀ ਦੋਸਤੀ ਹੈ ਔਰ ਇਨਸਾਨੀ ਰਿਸ਼ਤੇ ਹੈ। ਹੁਣ ਇਹਦਾ ਬੇਸਿਕਲੀ ਦੇਖੋ, ਤੁਸੀਂ ਇੱਕ ਪੂਰੀ ਕਿਤਾਬ ਪੜ੍ਹਦੇ ਹੋ ਕਿ ਉਹ ਜਿਹੜੀ ਕਿਤਾਬ ਸਾਰੇ ਉਹ ਬੰਦੇ ਪੜ੍ਹਦੇ ਆ, ਹਰ ਬੰਦੇ ਨੂੰ ਤਾਂ ਸੇਧ ਨਹੀਂ ਮਿਲਦੀ ਔਰ ਗੁਰਗਿਆਨੀ ਤਾਂ ਸਾਰੇ ਤਾਂ ਨਹੀਂ ਹੋ ਜਾਂਦੇ। ਕਿਸੇ ਨੇ ਪੜ੍ਹ ਕੇ ਉਸ ਕਿਤਾਬ ਦੀਆਂ ਚੀਜ਼ਾਂ, ਜਿੱਦਾਂ ਹੁਣ ਗੁਰੂ ਘਰੇ ਹੈ, ਦੋ ਤਰ੍ਹਾਂ ਨਾਲ ਤੁਸੀਂ ਸ਼ਰਧਾ ਪ੍ਰਗਟ ਕਰਦੇ ਹੋ, ਗੁਰੂ ਘਰ ਆ, ਹਿੰਦੂ ਹੋ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਹੋ। ਜਾਂ ਤਾਂ ਤੁਸੀਂ ਸਰੈਂਡਰ ਕਰ ਦਿੰਦੇ ਹੋ ਵੀ ਆਪਣਾ ਮੱਥਾ ਟੇਕ ਕੇ ਸਰੈਂਡਰ ਕਰਤਾ, ਕੋਈ ਸਵਾਲ ਜਵਾਬ ਹੈ ਹੀ ਨਹੀਂ। ਇੱਕ ਦੂਜੀ ਸ਼ਰਧਾ ਇਹ ਹੈ ਕਿ ਉਹ ਫਿਲਾਸਫੀ ਨੂੰ ਪੜ੍ਹ ਕੇ ਉਹਦੇ 'ਤੇ ਵਰਕ ਕਰਨਾ। ਦੋ ਤਰ੍ਹਾਂ ਨਾਲ ਹੁੰਦਾ। ਹੁਣ ਦੁਨੀਆ ਦੇ ਸਿਮਿਲਰ ਬ੍ਰੇਨਸ ਨਹੀਂ ਹੁੰਦੇ, ਅਲੱਗ-ਅਲੱਗ ਤਰ੍ਹਾਂ ਦੇ ਬ੍ਰੇਨ ਹੈ। ਮੰਨ ਲਓ ਤੁਸੀਂ ਇੱਕ ਕੰਮ 'ਚ ਲੱਗੇ ਹੋ ਔਰ ਤੁਹਾਡੇ ਕੋਲ ਕਿੱਤਾ ਅਤੇ ਰੁਜ਼ਗਾਰ ਹੈ, ਤੁਹਾਡੇ ਲਈ ਬਹੁਤ ਸੌਖਾ ਕਿਉਂਕਿ ਤੁਸੀਂ ਆਪਣੇ ਰੁਜ਼ਗਾਰ 'ਤੇ ਜਾਣਾ, ਤੁਹਾਡੇ ਕੋਲ ਕੰਮ ਹੈ। ਤੁਸੀਂ ਸਵੇਰੇ ਆਪ ਦਾ ਜਿਹੜਾ ਵੀ ਤੁਹਾਡਾ ਸਪਿਰਚੁਅਲ ਗੁਰੂ ਆ, ਉਹਨਾਂ ਨੂੰ ਤੁਸੀਂ ਮੱਥਾ ਟੇਕਦੇ ਹੋ ਅਤੇ ਆਪਦੇ ਕੰਮ 'ਤੇ ਆਪਦਾ ਲੰਘ ਜਾਂਦੇ ਹੋ ਬੈਲ ਖੜਕਾ ਕੇ। ਬਟ ਇੱਕ ਬੰਦਾ ਜਿਹੜਾ ਜੱਦੋ ਜਹਿਦ ਕਰਦਾ, ਉਹਦੇ ਪੱਲੇ ਕੁਛ ਨਹੀਂ ਪੈਂਦਾ, ਫਿਰ ਉਹ ਉਹਨਾਂ ਵਿਚਾਰਾਂ ਨੂੰ ਪੜ੍ਹ ਕੇ ਤਰਕ ਕਰਦਾ ਆਪਦੇ ਆਪ ਨਾਲ ਅਤੇ ਨੇਚਰ ਮਦਰ ਨਾਲ। ਇਹ ਇੱਕ ਦੂਜਾ ਰੂਟ ਹੈ। ਸੋ ਸਾਰੀਆਂ ਫਿਲਮਾਂ 'ਚੋਂ ਨਹੀਂ ਹੋ ਸਕਦਾ। ਹਾਂ, ਇਸ ਫਿਲਮ ਦਾ ਜਿਹੜਾ ਮੰਤਵ ਉਹਦੇ 'ਚ ਇਹ ਇਨਸਾਨੀ ਰਿਸ਼ਤੇ ਕਿੰਨੇ ਜ਼ਰੂਰੀ ਹੈ। ਇੱਕ ਛੋਟੀ ਜਿਹੀ ਭੁੱਲ ਤੁਹਾਨੂੰ ਕਿੱਥੇ ਲੈ ਜਾਂਦੀ ਹੈ। ਇੱਕ ਜਿਹੜੀ ਸਾਰੀ ਉਮਰ ਦੀ ਸਾਂਝ ਅਤੇ ਯਾਰੀ ਹੁੰਦੀ ਹੈ, ਉਹ ਕਿਰਦਾਰ 'ਤੇ ਆ ਕੇ ਕਿਵੇਂ ਖਤਮ ਹੋ ਜਾਂਦੀ ਹੈ।
ਕੋਸ਼ਿਸ਼ ਤੇ ਕੀਤੀ ਜਾ ਸਕਦੀ ਹੈ ਅਸੀਂ ਇਹੋ ਜਿਹਾ ਕੋਈ ਕਨਸੈਪਟ ਲਈਏ ਜਿਸ ਤਰ੍ਹਾਂ ਯੂਥ ਨੂੰ ਕੋਈ ਮੈਸੇਜ ਦਿੱਤਾ ਜਾਵੇ, ਐਕਚੁਅਲੀ ਇਨ ਫਿਊਚਰ।
ਤੁਸੀਂ ਮੇਰੇ ਗਾਣੇ ਸੁਣ ਲਿਆ ਕਰੋ ਕਦੇ ਕਦੇ।
ਮਾਨ ਸਾਹਿਬ, ਤੁਹਾਡੇ ਫੈਨ ਹੋਣਗੇ।
ਵੈ ਹੁਣ ਤਾਂ ਤੁਸੀਂ ਮਤਲਬ ਪੈਸੇ ਵੀ ਨਹੀਂ ਲਾਉਣੇ, ਹੁਣ ਤਾਂ YouTube 'ਤੇ ਮੁਫਤ ਵਾਲਾ ਹੀ ਕੰਮ ਹੈ। ਬਸ ਜਾਣੀ ਜਾਂ ਕਿਤੇ ਆਪਣਾ ਘਰੇ ਪਰਿਵਾਰ 'ਚ ਬੈਠੇ ਹੋ ਜਾਂ ਕਿਤੇ ਕਮਰੇ 'ਚ ਬੈਠੇ ਹੋ, ਮਾੜਾ ਜਿਹਾ ਲਾ ਲਿਆ ਕਰੋ।
ਜੀ ਜੀ।
ਪਿਛਲੇ 25 ਸਾਲ ਤੋਂ ਸਾਰੇ ਗਾਣੇ ਸੁਣਿਓ, ਤੁਹਾਨੂੰ ਰੋਮਾਂਟਿਕ ਗਾਣੇ 'ਚ ਵੀ ਕੋਈ ਨਾ ਕੋਈ ਦਰਦ ਦੀ, ਕਿਸਾਨੀ ਦੀ ਜਾਂ ਮਜ਼ਦੂਰ ਦੀ ਲਾਈਨ ਮਿਲੂਗੀ। ਹਰ ਚੌਥੇ ਗਾਣੇ 'ਚ ਤਾਂ ਮਿਲੂਗਾ ਹੀ ਮਿਲੂਗਾ।
ਮਾਨ ਸਾਹਿਬ, ਕਾਫੀ ਤੁਹਾਡੇ ਵਿੱਚ ਫੈਨ ਵੀ ਹੋਣਗੇ, ਕੋਈ ਦੋ ਬੋਲ ਜਿਹੜੇ ਕੋਈ ਵੀ ਕਿਸੇ ਵੀ ਗਾਣੇ ਦੇ ਸੁਣਾ ਦਿਓ।
ਨਾ, ਮੈਂ ਗੱਲਾਂ ਕਰਨਾ ਹੈ, ਮੈਂ ਗਾਉਣ ਤਾਂ ਫਿਰ ਮੈਂ ਅਖਾੜਾ ਹੀ ਲਾ ਜੂੰਗਾ ਤੁਹਾਡੇ ਉਰੇ ਫਿਰ। ਤੇ 2-4 ਘੰਟੇ ਲਾਈਏ ਤਾਂ ਸਹੀ, ਫਿਰ ਤੁਹਾਡਾ ਵੀ ਮਨ ਹੋ ਜਾਊਗਾ। ਕੋਈ ਨਹੀਂ, ਬਣਾ ਲੈਂਦੇ ਹਾਂ ਵਿਚਾਰ। ਇਹ ਸ਼ਰਮਾ ਜੀ ਮੈਰਿਜ ਈਵੈਂਟ ਵਾਲੇ, ਇਹਨਾਂ ਨੂੰ ਕਹਿ ਦਿੰਦੇ ਹਾਂ। ਅੰਮ੍ਰਿਤਸਰ ਸਾਹਿਬ ਬਹੁਤ ਦੇਰ ਹੋ ਗਈ ਅਸੀਂ ਆਏ ਨਹੀਂ ਸੀ।
ਵਾਹ।
ਤੋ ਮੈਂ ਕਿਉਂਕਿ ਗੁਰੂ ਦੀ ਨਗਰੀ ਹੈ, ਮੈਂ ਥੋੜ੍ਹਾ ਜਿਹਾ ਇਸ ਲਈ ਅਵੋਇਡ ਕਰ ਜਾਂਦਾ ਕਿਉਂਕਿ ਗੁਰੂ ਦੀ ਨਗਰੀ ਹੈ। ਹਰ ਬੰਦੇ ਦੀ ਅਲੱਗ ਤਰ੍ਹਾਂ ਨਾਲ ਸ਼ਰਧਾ। ਕਈ ਫੇਸਬੁੱਕ 'ਤੇ ਸ਼ਰਧਾ ਦਿਖਾਉਂਦੇ ਆ, ਅਸੀਂ ਪੁਰਾਣੇ ਸੰਘਰਸ਼ ਨਾਲ ਵੀ ਜੁੜੇ ਰਹੇ ਹਾਂ ਔਰ ਪੂਰੀ ਜ਼ਿੰਦਗੀ ਉਹ ਇੱਕੋ ਰਾਹ 'ਤੇ ਚੱਲਦੇ ਹਾਂ। ਤੋ ਮੈਂ ਪਿੱਛੇ ਜਿਹੇ ਈਵੈਂਟ ਵਾਲੇ ਆਇਆ ਵੀ ਸੀ, ਮੈਂ ਕਿਹਾ ਸੀ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਕਰਾ ਲਿਓ, ਮੇਰੇ ਲਈ ਬਹੁਤ ਪਵਿੱਤਰ ਸ਼ਹਿਰ ਹੈ। ਤੰਬਾਕੂ ਵੇਚਣ ਵਾਲੇ ਲਈ ਉਹਦੀ ਉਹ ਰੋਜੀ ਹੋ ਸਕਦੀ ਹੈ, ਮੈਨੂੰ ਨਹੀਂ ਪਤਾ, ਪਰ ਮੇਰੇ ਲਈ ਉਹ ਪਵਿੱਤਰਤਾ ਬਹੁਤ ਵੱਡੀ ਹੈ।
ਠੀਕ ਹੈ ਮਾਨ ਸਾਹਿਬ।
ਠੀਕ ਹੈ ਜੀ।
ਬਸ ਜੀ।